ਪੰਜਾਹ ਲੱਖ ਦੀ ਲਾਗਤ ਦੇ ਨਾਲ ਟਰੈਕਟਰ ਤੇ jeep ਬਾਈ ਹੁਣਾਂ ਨੇ ਤਿਆਰ ਕਰਾਈਆਂ ਨੇ ਤੇ ਕੈਨੇਡਾ ਦੇ ਵਿੱਚ ਇਹੋ ਜਿਹੀਆਂ ਜੀਪਾਂ ਚੱਲਦੀਆਂ ਨੇ ਤੇ ਉੱਥੇ ਵੀਰ ਉਹਨਾਂ ਨੇ ਲੈ ਕੇ ਜਾਣੀ ਆ। ਤੇ ਬਾਕੀ ਦੀ ਗੱਲਬਾਤ ਆਪਾਂ ਸਾਰੀ ਵੀਰ ਨਾਲ ਕਰਾਂਗੇ, ਟਰੈਕਟਰ ਵੀ ਦਿਖਾਵਾਂਗੇ ਤੁਹਾਨੂੰ ਆਪਾਂ ਟਰੈਕਟਰ ਤਿਆਰ ਕੀਤਾ ਤੇ ਨਾਲ ਜਾਂ ਤੁਹਾਨੂੰ ਆਪਾਂ jeep ਦੀ ਵੀ ਤੁਹਾਨੂੰ ਦਿਖਾਵਾਂਗੇ ਤੁਹਾਨੂੰ ਸਾਰੀ modification ਕੀਤੀ ਹੋਈ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਵੀਰੇ ਸਪੋਰਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਸਾਰੇ ਸਰੋਤਿਆਂ ਦਾ, ਸਾਰੇ ਸੱਜਣ ਮਿੱਤਰਾਂ ਦਾ ਜੋ ਇੰਨਾ ਪਿਆਰ ਦੇ ਰਹੇ ਆ। ਧੰਨਵਾਦ ਜੀ, ਧੰਨਵਾਦ। ਆਜੋ ਆਪਾਂ ਕਰੀਏ ਆਪਾਂ ਵੀਡੀਓ ਸਟਾਰਟ। ਕੀਤਾ ਵੀਰ ਉਹਨਾਂ ਨੇ, ਦੇਖੋ ਬੜੀ ਘੈਂਟ ਚੀਜ਼ ਤਿਆਰ ਹੋਈ ਆ, ਸਭ ਤੋਂ ਵੱਡਾ ਟਰੈਕਟਰ ਤਿਆਰ ਹੋਇਆ। ਜਦ ਆਮ ਟਰੈਕਟਰ ਦੇ ਮਗਰਲੇ ਟਾਇਰ ਹੁੰਦੇ, ਉਦੇ ਦਾ ਇਹਦੇ ਮੂਹਰਲੇ ਟਾਇਰ ਹੀ ਆ ਇਕੱਲੇ। ਤੇ ਨਾਲ ਆਪਣੇ ਦਾ ਮੌਜੂਦ ਆ ਜੀ ਜਿਹਦਾ ਟਰੈਕਟਰ ਤਿਆਰ ਕੀਤਾ, ਭੋਲਾ ਜੀ ਦੇ ਨਾਂ ਤੇ ਮਸ਼ਹੂਰ ਨੇ ਇਹ। ਪਹਿਲਾਂ ਆਪਾਂ ਬਾਈ ਆਪਣਾ ਸੁਖਦੇਵ ਸਿੰਘ ਉਰਫ ਜਾਣੀ ਕਿ ਪਿੰਡ ਦੇ ਇਲਾਕੇ ਵਿੱਚ ਜਾਣੀ ਕਿ ਤੁਹਾਡੇ ਤੁਹਾਨੂੰ ਭੋਲਾ ਜੀ ਨਾਂ ਤੇ ਤੁਹਾਨੂੰ ਜਾਣਦੇ ਆ, ਜੀ ਐਮ ਮੋਟਰ ਦੇ ਨਾਂ ਤੇ, ਨਾਲ ਗੱਲ ਮੋਟਰ ਦੇ ਨਾਂ ਤੇ ਜਾਣਦੇ ਆ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ। ਹਾਂਜੀ, ਜ਼ਿਆਦਾ ਜ਼ਿਆਦਾਤਰ ਭੋਲਾ ਹੀ ਕਹਿੰਦੇ ਨੇ। ਹਾਂਜੀ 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 ਗੱਲ ਮੋਟਰ ਦੇ ਨਾਲ। ਹਾਂਜੀ ਹਾਂਜੀ।
ਬਾਈ ਜੀ, ਕਦੋਂ ਕਦੇ ਆਪਾਂ ਟਰੈਕਟਰ ਇਹ ਤਿਆਰ ਕਰਨ ਲੱਗੇ ਹੋਏ ਆ? ਕਦੋਂ ਦਾ ਤੁਹਾਨੂੰ ਸ਼ੌਂਕ ਆ ਤੁਹਾਨੂੰ ਮੋਡੀਫਾਈ ਟਰੈਕਟਰ ਕਰਨ ਦਾ ਤੁਹਾਨੂੰ?
ਟਰੈਕਟਰ ਪਹਿਲਾਂ ਤਾਂ ਸਰ ਅਸੀਂ ਕਰਦੇ ਸੀਗੇ ਕਾਰਾਂ ਕੂਰਾਂ ਦਾ ਕੰਮ ਜ਼ਿਆਦਾ, ਉਹ modification ਹਜੇ ਵੀ ਚੱਲਦੀ ਹੈ ਖੈਰ, ਪਰ ਟਰੈਕਟਰਾਂ ਦਾ ਸਾਡਾ ਤਕਰੀਬਨ ਤਿੰਨ ਕੁ ਸਾਲ ਤੋਂ ਹੀ ਆ।
ਹਾਂਜੀ ਹਾਂਜੀ। ਅੱਛਾ, ਜਾਣੀ ਕਿ ਤਿੰਨ ਕੁ ਸਾਲ ਤਿਆਰ ਕਰਦੇ ਨੂੰ ਹੋ ਗਏ।
ਹਾਂਜੀ, ਹੋ ਗਏ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੱਕ ਕਿਹੜੇ ਕਿਹੜੇ ਟਰੈਕਟਰ ਆਪਾਂ ਤਿਆਰ ਕਰਤੇ? ਇੱਕ ਤਾਂ Hindusthan ਟਰੈਕਟਰ ਜਿਹੜਾ ਅੱਜ ਤਿਆਰ ਥੋੜਾ ਕੰਪਲੀਟ ਹੋ ਗਿਆ ਜਿਹੜਾ ਅੱਜ ਟਰੈਕਟਰ ਦਿਖਾ ਦੇ ਸਾਰਾ ਵੀ।
ਸਭ ਤੋਂ ਹਾਂਜੀ ਸਭ ਤੋਂ ਪਹਿਲਾਂ ਤਾਂ ਅਸੀਂ ਬਾਈਲਾਸ ਕੀਤਾ ਸੀ ਜੀ।
ਆਹ ਅਮਰਤ। ਅੱਛਾ, ਬਾਈ ਦਸ ਟਰੈਕਟਰ ਜਿਹੜਾ ਖੰਜਰਵਾਲ ਭੇਜਿਆ, ਜਿਹੜਾ ਕਿਹੜਾ ਕੀਤਾ?
ਹਾਂਜੀ ਹਾਂ। ਨਹੀਂ ਨਹੀਂ ਜੀ ਨਹੀਂ, ਇਹ ਬਾਅਦ 'ਚ ਕੀਤਾ।
ਅੱਛਾ, ਹੋਰ ਕੋਈ ਭੇਜ।
ਇਹ ਉਹ ਭੇਜਿਆ ਸੀ ਆਪਾਂ ਸੁਲਤਾਨਪੁਰ ਲੋਧੀ।
ਅੱਛਾ, ਸੁਲਤਾਨਪੁਰ ਲੋਧੀ ਜਿਹੜਾ ਪਹਿਲਾਂ ਭੇਜਿਆ।
ਹਾਂਜੀ, ਉਹ ਏਸੀ ਸੀਗਾ ਜੀ।
ਅੱਛਾ ਜੀ,
ਹਾਂਜੀ, ਉਹ ਕੈਬਨ ਲਾ ਕੇ ਬੰਦ ਕੀਤਾ ਸੀ। ਇਹ ਫੋਰ ਬਾਈ ਫੋਰ ਕੀਤਾ ਸੀ ਕੰਜਰਾ ਵਾਲਾ।
ਅੱਛਾ ਜੀ, ਹਾਂਜੀ। ਇਹ ਜਿਹੜੀ ਆਪਾਂ ਜਿਹੜੀ ਹੁਣ ਵੀਡੀਓ ਬਣਾ ਕੇ ਲੈ ਕੇ ਇਹ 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 ਸੀਗਾ ਫੋਰ ਬਾਈ ਫੋਰ ਖੰਜਰਵਾਲ ਜਿਹੜਾ ਤਿਆਰ ਕੀਤਾ ਨਾ।
ਹਾਂਜੀ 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 ਹਾਂਜੀ, ਇਹ ਫੋਰ ਬਾਈ ਫੋਰ ਕੀਤਾ ਜੀ ਆਪਾਂ।
ਹਾਂਜੀ, ਇਹ ਆਪਾਂ ਆਪ ਹੀ ਕਰ ਲਿਆ।
ਹਾਂ ਹਾਂਜੀ ਹਾਂਜੀ।
ਠੀਕ ਆ।
ਉਹਦੀ ਵੀ ਸਾਰੀ ਸ਼ੋਸ਼ੂ ਬਣਾ ਕੇ ਲਾਈ ਆ, ਸਾਰਾ ਸਮਾਨ ਹੀ ਉਹਦਾ ਬਹੁਤ ਮੋਡੀਫਾਈਡ ਆ,
ਅੱਛਾ ਜੀ, ਜਾਣੀ ਕਿ ਆਪਾਂ ਸਾਰਾ ਸਮਾਂ ਜਿਹੜਾ ਕੰਮ ਕਰਦੇ ਆ ਹੈਂਡਮੇਡ ਹੀ ਕਰਦੇ ਆ, ਔਰ ਇੱਥੇ ਆਪਣੀ ਵਰਕਸ਼ਾਪ ਦੇ ਵਿੱਚ ਅੰਦਰ ਹੀ ਸਾਰਾ ਕੁਝ ਇੱਥੇ ਹੀ ਹੁੰਦਾ, ਗਾਲ ਵਗੈਰਾ ਪਿੰਡ ਦੇ ਵਿੱਚ ਸਾਰਾ ਕੁਝ ਕਰਦੇ ਆਪਾਂ ਨਾ।
ਹੈਂਡਮੇਡ ਆ ਸਾਰਾ ਕੰਮ। ਇੱਥੇ ਇੱਥੇ ਜੀ। ਬ- ਹਾਂਜੀ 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 ਹਾਂਜੀ
ਤੇ ਜਿਵੇਂ ਹੁਣ ਦੇਖਦੇ ਟਰੈਕਟਰ ਦਾ ਬਹੁਤ ਲੰਬਾ ਟਰੈਕਟਰ ਆ ਹਨਾ, ਇਹ ਕਿੰਨਾ ਕੁ ਟਰੈਕਟਰ ਕਿੰਨਾ ਕੁ ਵਧਾਇਆ ਥੋੜਾ ਗਾਹਾਂ ਨੂੰ?
ਹਾਂਜੀ ਹਾਂਜੀ।
ਇੰਜਣ ਕਿਹੜਾ ਲਾਇਆ ਪਹਿਲਾਂ ਪਹਿਲਾਂ ਦੱਸੋ।
ਇੰਜਣ ਇਹਦੇ ਚ ਲੇਲੈਂਡ ਦਾ ਜੀ, ਹੀਨੋ, ਲਾਲ ਹੀਨੋ ਕਹਿੰਦੇ ਆ ਉਹਨੂੰ, ਕੰਬਾਈਨਾਂ ਚ ਆਉਂਦਾ ਜ਼ਿਆਦਾ ਇਹ।
ਲੇਣ ਦਾ ਲਾਲ ਹਿੰਨੋ। ਹਾਂਜੀ, ਫਿਰ ਤਾਂ ਸੌ ਹਾਰਸ ਪਾਵਰ ਤੋਂ ਉੱਪਰ ਹੋ ਗਿਆ ਹੋਊ ਘੱਟੋ ਘੱਟ,
ਤੇ ਹਾਂਜੀ, ਵੱਧ ਗਿਆ ਜੀ। ਇਹਦੀ ਹਾਰਸ ਪਾਵਰ ਇਹਦੀ ਤਕਰੀਬਨ ਇੱਕ ਸੌ ਪੰਤਾਲੀ ਪੰਜਾਹ ਹਾਰਸ ਪਾਵਰ ਹੋ ਗਈ।
ਡੇਢ ਸੌ ਹਾਰਸ ਪਾਵਰ ਇਹ ਹੋ ਗਿਆ, ਟਰਬੋ ਦੇ ਨਾਲ ਲੱਗਿਆ ਜਾਣੀ।
ਹਾਂ, ਹੈਗਾ ਹੈਗਾ ਜੀ। ਹਾਂਜੀ, ਟਰਬੋ ਕੰਪਨੀ ਦਾ ਹੀ ਆਉਂਦਾ ਜੀ ਇਹਨੂੰ।
ਅੱਛਾ ਜੀ, ਤੇ ਉਹ ਅੱਛਾ ਜੀ, ਜਿਵੇਂ ਹੁਣ ਆਹ ਸਾਰੀਆਂ ਕੀਤੀਆਂ ਨੇ ਆਪਾਂ, ਜਿਵੇਂ ਐਚ ਲਿਖੀ ਹੋਈ ਆ, ਇਹ ਸਾਰੇ ਜਿਵੇਂ ਪਲੇਟਾਂ ਵਗੈਰਾ ਆਹ ਸਾਰੀਆਂ, ਤੇ ਜਿਹੜਾ ਲੋਗੋ ਲਾਇਆ ਐਚ ਵਾਲਾ ਹਿੰਦ ਜਾਣੀ ਕਿ Hindusthan ਵਾਲਾ, ਜਾਣੀ ਕਿ ਆਪ ਆਪਾਂ ਆਪ ਹੈਂਡਮੇਡ ਕੀਤਾ
ਹਾਂਜੀ ਹਾਂਜੀ। ਬਾਕੀ ਏਅਰ ਕੰਪਰੈਸਰ ਆ, ਹਾਰਨ ਵਗੈਰਾ ਜੋ ਹੋਰ ਲਾ ਸਕਦੇ ਹੋ। ਇਹ ਅਲਾਈ ਵਗੈਰਾ ਬਣਾ ਕੇ ਲਾਏ ਆ ਜੀ ਸਾਰੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਵੀ ਸਾਰਾ ਕੁਝ ਸਾਰਾ ਕੁਝ ਬਣਾ ਕੇ ਲਾਏ ਆ। ਹਾਂਜੀ ਹਾਂਜੀ। ਹੈਂਡਮੇਡ ਵੀ, ਉਹ ਲੋਗੋ ਵੀ ਸਾਰੇ ਹੈਂਡਮੇਡ ਆ ਜੀ ਉੱਪਰਲੇ।
ਉਹ ਉੱਪਰਲੇ Hindusthan ਵਾਲੇ।
ਹਾਂਜੀ ਹਾਂਜੀ। ਇਹਨਾਂ 'ਚ ਲਾਈਟ ਲਾਈਟ ਜਗਦੀ ਆ।
ਇਹ ਕੱਲ੍ਹ ਆਪਾਂ ਦੇਖੀ ਸੀ ਵਿੱਚ ਵੀਡੀਓ ਬਣਾਈ ਸੀ ਇਹਦੇ ਵਿੱਚ, ਜਾਣੀ ਕਿ ਲਾਈਟਾਂ ਚੱਲਦੀਆਂ ਇਹਨਾਂ ਵਿੱਚ ਹਨਾ, ਲਾਈਟਾਂ ਵਗੈਰਾ ਚੱਲਦੀਆਂ ਨੇ।
ਹਾਂ ਹਾਂਜੀ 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 ਹਾਂਜੀ।
ਤੇ ਇਹਨੂੰ ਆਪਾਂ ਨੂੰ ਕੰਪਲੀਟ ਕਰਦੇ ਨੂੰ ਕਿੰਨੀ ਕੁ ਦੇਰ ਹੋ ਗਈ? ਕਦੋਂ ਦਾ ਟਰੈਕਟਰ ਆਪਣੇ ਕੋਲ ਆਇਆ ਹੋਇਆ ਹੈ?
ਬਾਈ ਜੀ, ਗੱਲ ਇਹ ਆ ਵੀ ਟਰੈਕਟਰ ਨੂੰ ਤਾਂ ਇਹਨੂੰ ਸਾਡੇ ਕੋਲ ਕਾਫੀ ਟਾਈਮ ਹੋ ਗਿਆ।
ਅੱਛਾ ਜੀ,
ਇੱਕ ਤਾਂ ਬਾਈ ਜੀ ਹੁਣੀ ਬਾਹਰ ਰਹਿੰਦੇ ਨੇ।
ਅੱਛਾ ਹਾਂਜੀ, ਇਹ ਫੋਰਨ 'ਚ ਰਹਿੰਦੇ। ਹਾਂ,
ਹਾਂਜੀ ਹਾਂਜੀ। ਇੱਥੇ ਉਹਨਾਂ ਨੇ ਸਾਨੂੰ ਫੋਨ ਤੇ ਹੀ ਸਾਰਾ ਦੱਸ ਦੁੱਸ ਕੇ ਬਣਵਾਇਆ, ਜਾਂ ਉਹਨਾਂ ਦਾ ਇੱਕ ਬ੍ਰਦਰ ਇੱਥੇ ਰਹਿੰਦਾ, ਪਰ ਉਹ ਘੱਟ ਇੰਟਰਫੀਅਰ ਕਰਦੇ ਸੀ।
ਅੱਛਾ ਜੀ, ਠੀਕ ਆ,
ਤੇ ਉਸ ਤੋਂ ਬਾਅਦ ਜੀ ਤਕਰੀਬਨ ਮੇਰਾ ਖਿਆਲ ਹੈ ਵੀ ਅੱਠ ਨੌ ਮਹੀਨੇ ਨੂੰ ਲੱਗ ਗਏ ਜੀ, ਸਹੀ ਜੇ ਆਪਾਂ ਸਹੀ ਢੰਗ ਨਾਲ ਨਿਬੇੜਨਾ ਹੋਵੇ ਤਾਂ ਇੰਨਾ ਕੁ ਟਾਈਮ ਲੱਗ ਜਾਂਦਾ ਜੀ ਇਹਨੂੰ।
ਠੀਕ ਆ ਜੀ। ਅੱਛਾ ਜੀ। ਤੇ ਆਹ ਵੀਰ ਜੀ ਨੇ ਜਿਨ੍ਹਾਂ ਨੇ ਟਰੈਕਟਰ ਤਿਆਰ ਕਰਵਾਇਆ ਵਾ, ਤੇ ਇਹ ਬਾਈ ਜੀ ਨਕੋਦਰ ਕੋਲੇ ਇਹਨਾਂ ਦਾ ਪਿੰਡ ਆ।
ਹਾਂ ਹਾਂ ਆਹ ਬਾਈ ਹੋਣਾ ਦਾ ਟਰੈਕਟਰ ਆ।
ਇਹਨਾਂ ਦੀ ਆਪਾਂ ਇੱਕ jeep ਦੀ ਵੀਡੀਓ ਲਿਆਂਦੀ ਆ ਬਣਾ ਕੇ ਕੱਲ੍ਹ। ਇਹਨਾਂ ਨੇ jeep ਪੂਰੀ ਵੱਖਰੀ ਜਿਹੇ ਢੰਗ ਨਾਲ ਤਿਆਰ ਕਰਾਈ, ਅੱਠ ਟਾਇਰ ਲਾ ਕੇ ਵੱਖਰੇ, ਯਾਨੀ ਕਿ ਉਹ ਬਾਹਰ ਲੈ ਕੇ ਜਾਣੀ ਆ। ਬਾਈ ਜੀ ਕੀ ਹਾਲ ਚਾਲ ਆ ਜੀ? ਕਿੱਦਾਂ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ।
ਵਧੀਆ ਜੀ। ਤੇ ਬਾਈ ਹੁਣ ਆਪਾਂ ਕੱਲ੍ਹ ਘਰੇ ਗਏ ਸੀਗੇ, ਪੂਰਾ ਵਧੀਆ ਯਾਨੀ ਕਿ ਮਾਨਤਾਨ ਵੀ ਕੀਤਾ ਪੂਰਾ ਵਧੀਆ, ਯਾਨੀ ਕਿ jeep ਬਹੁਤ ਸੋਹਣੀ ਤਿਆਰ ਕੀਤੀ ਹੋਈ ਆ। ਤੇ ਇੱਕ ਤੁਸੀਂ ਦੱਸੋ ਮਿਸਤਰੀ ਜੀ, ਮਿਸਤਰੀ ਸਾਹਿਬ ਜੀ, ਜਿਵੇਂ ਹੁਣ ਟਰੈਕਟਰ ਆਪਾਂ ਤਿਆਰ ਕਰਵਾਉਣਾ, ਤਾਂ ਬਾਈ ਹੁਣਾਂ ਦਾ ਟਰੈਕਟਰ ਤੁਹਾਨੂੰ ਆਪ ਦੇਤਾ ਸੀਗਾ, ਤੁਸੀਂ ਆਪਦੇ ਕੋਲ ਵੀ ਤੁਸੀਂ ਟਰੈਕਟਰ ਤਿਆਰ ਕਰਕੇ ਦੇ ਦਿੰਦੇ, ਆਪਦਾ ਇੰਜਣ ਉਂਜਣ ਵਗੈਰਾ ਆਪ ਅਸੀਂ ਉਹ ਤੁਹਾਡਾ ਹੋਵੇ?
ਹਾਂਜੀ ਹਾਂਜੀ ਹਾਂ, ਖਰੀਦ ਖਰੀਦ ਸਕ ਖਰੀਦ ਸਕਦੇ ਹਾਂ। ਹਾਂਜੀ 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 ਖਰੀਦ ਸਕਦੇ ਹਾਂ।
ਅੱਛਾ ਜੀ,
ਜਿਵੇਂ ਸਾਡੇ ਕੋਲ ਹੁਣ ਬਾਈਲਾਸ ਵਗੈਰਾ ਡੀ ਟੀ ਚੌਦਾਂ ਤੇ ਖੜੇ ਵੀ ਨੇ ਕੋਲੇ, ਲੈ
ਹਾਂਜੀ।
ਗੱਡੀਆਂ ਬਹੁਤ ਪੁਰਾਣੀਆਂ ਮਾਡਲ ਆ ਇਹਨਾਂ ਕੋਲ।
ਸਕਦੇ ਹਾਂ।
ਟਰੈਕਟਰ ਗੱਡੀਆਂ ਦਾ ਦੇਖੋ, ਗੱਡੀਆਂ ਸਾਰੀਆਂ ਇਹਨਾਂ ਨੇ ਬਾਈ ਮੋਡੀਫਾਈਡ ਕਰਨੀਆਂ, ਗੱਡੀਆਂ ਸਾਰੀਆਂ ਦਾ ਮੋਡੀਫਾਈ ਕਰਕੇ ਦੇਣੀਆਂ ਨੇ ਗੱਡੀਆਂ ਸਾਰੀਆਂ, ਜਿਹੜਾ ਕੋਈ ਮਰਜ਼ੀ ਇਹਨਾਂ ਤੋਂ ਕਰਵਾ ਲਓ, ਸਾਰਾ ਕੁਝ ਇਹਨਾਂ ਨੇ ਕਰਕੇ ਦੇਣਾ।
ਜਿਹੜੀਆਂ ਥੋੜੀਆਂ ਪੁਰਾਣੇ ਸੱਤਰ ਸੱਤਰ ਅੱਸੀ ਸੱਤਰ ਅੱਸੀ ਸਾਲ ਪੁਰਾਣੀਆਂ ਗੱਡੀਆਂ ਇਹਨਾਂ ਕੋਲ।
ਹਾਂ, ਉੱਨੀ ਸੌ ਪੰਜਾਹ ਪਿਓ ਮਾਡਲ ਦੀਆਂ ਗੱਡੀਆਂ ਇਹਨਾਂ ਕੋਲ ਖੜੀਆਂ ਜਿਹੜੀਆਂ ਇਹਨਾਂ ਨੇ ਤਿਆਰ ਕਰਕੇ ਦੇਣੀਆਂ ਨੇ।
ਹੁਣ ਫੋਰਡ ਦੀ ਉਧਰ ਖੜੀ ਆ, ਉਹ ਉੱਨੀ ਸੌ ਚੌਵੀ ਮਾਡਲ ਆ ਜੀ
ਅੱਛਾ, ਉੱਨੀ ਸੌ ਚੌਵੀ ਮਾਡਲ ਦੀ ਖੜੀ ਆ, ਉਹ ਵੀ ਤੁਸੀਂ ਜਾਣੀ ਕਿ ਰੈਨੋਵੇਟ ਕਰਕੇ ਦੇਣੀ ਆ।
ਉਹ ਵੀ। ਹਾਂਜੀ ਹਾਂ, ਇੱਕ ਅੰਬਾਲਾ ਖੜੀ ਆ, ਉਹ ਰੈਡੀ, ਉਹ ਤਿਆਰ ਕੀਤੀ ਹੋਈ ਆ, ਉਹ ਸਤਾਹਠ ਮਾਡਲ ਆ ਜੀ।
ਅੱਛਾ ਜੀ, ਠੀਕ ਆ। ਤੇ ਜਿਵੇਂ ਹੁਣ ਐਕਸਪੋਜ਼ ਇੱਥੇ ਕਿੰਨਾ ਕੁ ਖਰਚਾ ਆ ਗਿਆ ਹੋਊ ਤੁਹਾਡਾ ਸਾਰਾ ਇੱਥੇ ਤਕਰੀਬਨ?
ਇਹਦੇ ਤੇ ਸਰ ਸਣੇ ਟਰੈਕਟਰ ਤਕਰੀਬਨ ਵੀਹ ਬਾਈ ਲੱਖ ਦੇ ਕਰੀਬ।
ਜਾਣੀ ਕਿ ਬਾਈ ਲੱਖ ਰੁਪਈਆ, ਜਾਣੀ ਕਿ ਹਲੇ।
ਹਾਂਜੀ ਹਾਂਜੀ ਬਾਕੀ ਟਰੈਕਟਰ ਮੈਂ ਨਹੀਂ ਨਾ ਪਰਚੇਜ਼ ਕੀਤਾ ਜੀ, ਉਹ ਤਾਂ।
ਅੱਛਾ ਜੀ, ਇਹ ਬਾਈ ਹੁਣਾਂ ਰੇਟਰ ਸੀ ਆਉਂਦੇ ਆ।
ਹਾਂਜੀ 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 ਉੱਦਾਂ ਵੀਹ ਕੁ ਲੱਖ ਰੁਪਈਆ ਲੱਗ
ਹਾਂਜੀ, ਉਹ ਹਿਸਾਬ ਨਾਲ।
ਬਾਕੀ ਸਮਾਨ ਬਾਹਰੋਂ ਜਿਹੜਾ ਆਇਆ ਉਹਨਾਂ ਦਾ ਮਿਸਤਰੀਆਂ ਉਹਨਾਂ ਨੂੰ ਨਹੀਂ ਪਤਾ ਕਿੰਨੇ ਕੁ ਦਾ।
ਗਿਆ ਤੇ ਬਾਹਰੋਂ ਵੀ ਕਾਫੀ ਭੇਜਿਆ।
ਹਾਂਜੀ ਹਾਂਜੀ, ਬਾਹਰੋਂ ਬਾਹਰੋਂ ਆ ਗਿਆ ਹਿਸਾਬ ਨਾਲ ਬਾਈ ਤੇਈ ਲੱਖ ਰੁਪਏ ਜਾਣੀ ਕਿ ਤਕਰੀਬਨ ਹਾਲੇ ਤੱਕ ਪੈ ਚੁੱਕਿਆ ਵਾ।
ਜਿਵੇਂ ਲਾਈਟਾਂ ਬਾਹਰੋਂ ਆਈਆਂ ਜੀ, ਉਹ ਉੱਪਰੋਂ ਜਿਹੜਾ ਬਲ ਹੈਗਾ ਲੋਗੋ ਬਲਦ ਵਾਲਾ, ਉਹ ਉਹ ਹਾਂ ਇਹ ਵੀ ਬਾਹਰੋਂ ਆਇਆ।
ਹਾਂਜੀ ਹਾਂਜੀ, ਬੁੱਲ ਵਾਲਾ ਲੋਗੋ ਜਿਹੜਾ ਸਾਰਾ, ਇਹ ਸਾਰਾ ਬਾਹਰੋਂ ਆਇਆ।
ਰਿਮਾਂ ਵਿੱਚ ਲਾਈਟਾਂ
ਤੇ ਬਾਕੀ ਦੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਵੀ ਕਰਦੇ ਆ।
ਰਿਮਾਂ ਦੇ ਵਿੱਚ ਜਿਹੜੀਆਂ ਛੋਟੀਆਂ ਲਾਈਟਾਂ ਲਾਈਆਂ।
ਬਾਈ ਹੁਣੀ ਕਹਿੰਦੇ ਵੀ ਆਪਾਂ ਸਾਰਾ ਸਮਾਨ ਇਹਦਾ ਜ਼ਿਆਦਾਤਰ ਬਾਹਰੋਂ ਲਿਆਂਦਾ ਵਾ।
ਹਾਂਜੀ,
ਤੇ ਬਾਕੀ ਦੀ ਗੱਲਬਾਤ ਆਪਾਂ ਬਾਈ ਜੀ ਮਿਸਤਰੀ ਹੁਣਾਂ ਨਾਲ ਬਾਅਦ ਚ ਵੀ ਕਰਦੇ ਆ। ਤੇ ਆਹ ਬਾਈ ਜੀ ਨੇ ਜਿਨ੍ਹਾਂ ਨੇ ਇਹ ਟਰੈਕਟਰ ਤਿਆਰ ਕਰਵਾਇਆ,
ਆਹ ਲਾਈਟਾਂ ਵਗੈਰਾ ਬਣਾ ਕੇ ਲਾਈਆਂ ਆਪਾਂ,
ਇਹ ਆ ਜਿਹੜੀਆਂ ਲੋਗੋ ਵਗੈਰਾ ਇਹ ਆਪ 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 ਤਿਆਰ ਕੀਤੇ, ਆਪਾਂ ਹੈਂਡਮੇਡ ਕੀਤੀਆਂ ਨੇ।
ਇਹ ਲਾਈਟਾਂ ਸਾਰੀਆਂ ਬਣਾ ਕੇ ਲਾਈਆਂ ਜੀ। ਹਾਂਜੀ ਹਾਂਜੀ
ਤੇ ਬਾਈ ਜੀ ਆਪਾਂ ਕਿਹੜਾ ਕਿਹੜਾ ਸਮਾਨ ਬਾਹਰੋਂ ਲਿਆਂਦਾ ਜ਼ਿਆਦਾਤਰ ਟਰੈਕਟਰ ਦਾ ਬਾਹਰੋਂ?
ਬਾਹਰੋਂ ਜੀ, ਰਿਮਾਂ 'ਚ ਲਾਈਟਾਂ, ਸ਼ੀਸ਼ਾ ਆ।
ਅੱਛਾ, ਜਿਵੇਂ ਆਹ ਸ਼ੀਸ਼ਾ ਹੋ ਗਿਆ, ਲਾਈਟਾਂ ਹੋ ਗਈਆਂ, ਆਹ ਆਹ ਲਾਈਟਾਂ ਅੰਦਰਲੀਆਂ ਜਾਣੀ ਕਿ ਆਪਾਂ ਇਹ ਜਾਣੀ ਕੈਨੇਡਾ ਚ ਲਿਆਂਦੀਆਂ,
ਆ ਹਾਂਜੀ ਹਾਂਜੀ। ਆ ਹਾਂ, ਇਹ ਲਾਈਟਾਂ ਹੀ ਲਾਈਟਾਂ ਦੋ ਹਜ਼ਾਰ ਦੀਆਂ ਆਈਆਂ, ਰਿਮਾਂ ਵਾਲੀਆਂ ਲਾਈਟਾਂ ਹੀ ਡਾਲ ਡਾਲ ਦੀਆਂ।
ਜਾਣੀ ਕਿ ਦੋ ਹਜ਼ਾਰ ਡਾਲਰ ਦੀਆਂ, ਦੋ ਹਜ਼ਾਰ ਡਾਲਰ ਦੀਆਂ, ਜਾਣੀ ਕਿ ਜੇ ਸੱਠ ਰੁਪਏ ਦੇ ਹਿਸਾਬ ਨਾਲ ਲਾਈਏ ਇੱਕ ਲੱਖ ਵੀਹ ਹਜ਼ਾਰ ਦੀਆਂ ਹੋ ਗਈਆਂ, ਜੇ ਆਪਾਂ ਸੱਠ ਰੁਪਏ ਦੇ ਹਿਸਾਬ ਨਾਲ ਵੀ ਲਾਉਂਦੇ ਹਾਂ ਤਾਂ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਤੇ ਹੋਰ ਲਾਈਟਾਂ ਵੀ, ਮੂਹਰਲੀਆਂ ਲਾਈਟਾਂ ਵੀ, ਉਹ ਬੁੱਲ ਵੀ, ਠੀਕ ਆ ਜੀ।
ਵੱਡੀਆਂ ਲਾਈਟਾਂ ਹੱਲ ਵੀ ਬੋਲ ਵੀ। ਹਾਂਜੀ ਹਾਂਜੀ
ਮੋਹਰਲੀਆਂ ਹੈਡਲਾਈਟਾਂ
ਮੂਹਰਲੀਆਂ ਹੈਡਲਾਈਟਾਂ ਵੀ ਸਾਰੀਆਂ ਬਾਹਰੋਂ ਆਈਆਂ, ਸਾਰੀਆਂ ਬਾਹਰੋਂ ਆਈਆਂ ਲਾਈਟਾਂ।
ਹਾਂ, ਬਾਹਰੋਂ ਬਾਹਰੋਂ ਆ ਜਿਹੜੀਆਂ ਤਾਂ ਲੱਗੀਆਂ।
ਇਹ ਪੀਟਰ ਬੈਲਟ ਦੀਆਂ ਨੇ।
ਤੁਸੀਂ ਪੀਟਰ ਬਾਈ ਟਰੱਕ ਦੀਆਂ ਜਿਹੜੀਆਂ ਬਾਹਰ, ਜਿਹੜਾ ਅਮਰੀਕਾ 'ਚ ਜਿਹੜਾ ਬਾਹਰ ਦਾ ਮਸ਼ਹੂਰ ਉਧਰ ਚੱਲਦਾ।
ਹਾਂ ਹਾਂ ਹਾਂ।
ਜਿਵੇਂ ਬਾਈ ਜੀ ਆਪਾਂ ਕੱਲ੍ਹ ਵੀ ਗੱਲ ਕਰਦੇ ਸੀਗੇ, ਜਿਵੇਂ ਬਾਹਰੋਂ ਤੁਸੀਂ jeep ਦਾ ਸਮਾਨ ਵੀ ਲਿਆਂਦਾ ਸੀ, ਜੇ ਜਿਵੇਂ ਹੁਣ ਟਰੈਕਟਰ ਦਾ ਤੁਸੀਂ ਸਮਾਨ ਵੀ ਹੋਰ ਲੈ ਕੇ ਆਂਦਾ ਵਾ, ਇਹ ਲੈ ਕੇ ਆਉਣ ਦੇ ਕੋਈ ਪ੍ਰੋਬਲਮ ਪ੍ਰੂਬਲਮ ਆਈ ਜਾਂ ਕੋਈ ਉੱਦਾਂ ਬਸ ਬੈਗ 'ਚ ਪਾ ਕੇ ਲਿਆਂਦਾ ਜਾਂ ਜਾਂ ਬਸ ਕੁਛ ਕੋਰ ਕੋਰੀਅਰ ਵਗੈਰਾ ਹੋ ਗਿਆ,
ਹਾਂਜੀ ਹਾਂਜੀ ਹਾਂਜੀ। ਨਹੀਂ, ਬੈਗ 'ਚ ਪਾ ਕੇ ਲਿਆਂਦਾ ਸੀ। ਕੋਰੀਅਰ ਜਾਂ ਵਿੱਚ ਕੋਰੀਅਰ ਵੀ ਕੀਤਾ, ਜਿਹੜਾ ਛੇਤੀ ਚਾਹੀਦਾ ਸੀ, ਜਿਹੜਾ ਕੋਈ ਆਉਂਦਾ ਸੀ ਉਹਨੂੰ ਦੇ ਦਈਦਾ ਸੀ, ਲੈ ਆਉਂਦਾ ਸੀ, ਭੇਜ ਦਈਦਾ ਸੀ।
ਉਹਦੇ ਕੋਲ ਭੇਜ ਦਿੰਦੇ ਸੀ?
ਜਾਣੀ ਕਿ ਜਿਵੇਂ ਤੁਸੀਂ ਅੱਜ ਆਪਾਂ ਪਹਿਲੇ ਵੀ ਗੱਲ ਕਰਦੇ ਖੜੇ, ਜਾਣੀ ਕਿ ਤੁਸੀਂ ਹੁਣ ਜਾਣਾ ਤਾਂ ਤੁਸੀਂ ਨਕੋਦਰ ਕੋਲ ਹੀ ਆ ਨਾ, ਇੱਥੋਂ ਜਦੋਂ ਤਕਰੀਬਨ ਪੰਜਾਹ ਕੁ ਕਿਲੋਮੀਟਰ ਮਸਾਂ ਹੋਣਾ, ਉਹ ਪੰਜਾਹ ਹੋਣਾ ਨਹੀਂ ਵੈਸੇ, ਆਪਾਂ ਵੈਸੇ ਗੱਲ ਕਰਦੇ ਆ ਨਾ, ਪਰ ਤੁਹਾਨੂੰ ਟਰੈਕਟਰ ਤੇ ਜਾਣ ਨੂੰ ਵੀ ਤੁਹਾਨੂੰ ਤਿੰਨ ਸਾਢੇ ਤਿੰਨ ਲੱਖ ਘੰਟੇ ਉਹਨਾਂ ਲਾ ਜਾਣਾ ਲੋਕਾਂ ਨੇ, ਕਿਉਂਕਿ ਰੋਕਣਗੇ ਬਹੁਤ, ਚੀਜ਼ ਹੀ ਇਹੋ ਜਿਹੀ ਬਣ ਚੁੱਕੀ ਆ ਇਹ, ਮਿਹਨਤ ਬਹੁਤ ਜ਼ਿਆਦਾ ਆ ਚੁੱਕੀ ਆ, ਟਰੈਕਟਰ ਸੋਹਣਾ ਬਹੁਤ ਬਣ ਗਿਆ।
ਹਾਂ, ਹਾਂਜੀ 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 ਹਾਂਜੀ। ਹਾਂ, ਬਹੁਤ। ਹਾਂਜੀ, ਬਹੁਤ।
ਜਿਵੇਂ ਮੂਹਰਲੇ ਆਹ ਬੰਪਰ ਵਗੈਰਾ ਦੇਖੋ ਕਿੰਨਾ ਘੈਂਟ ਬਣਾਇਆ ਬਾਈ ਹੁਣਾਂ ਨੇ ਉਹਲਾ ਹਨਾ।
ਹਾਂਜੀ ਹਾਂਜੀ। ਹਾਂ,
ਜਾਣੀ ਕਿ ਆਪਾਂ ਤਾਂ ਗੱਲ ਕਰਦੇ ਜਿਵੇਂ ਵੀ ਮਗਰਲਾ ਟਾਇਰ ਆਮ ਟਰੈਕਟਰ ਦੇ ਹੁੰਦੇ, ਜਦੇ ਤੁਸੀਂ ਮੂਹਰਲੇ ਟਾਇਰ ਪਵਾ ਲਏ ਇਹਦੇ।
ਮੁੱਲ ਪਾ ਲਏ। ਕੰਪਰੈਸਰ ਆ ਜਿਹੜਾ, ਉਹਦਾ ਸਮਾਨ ਵੀ ਬਾਹਰੋਂ ਲਿਆਂਦਾ।
ਅੱਛਾ ਜੀ, ਆਹ ਦਿਖਾ ਦੇ ਅਮਰ, ਤਾਂ ਇੱਧਰ ਦੀ ਆ ਕੇ ਸਾਰਾ ਵੀ
ਇੱਥੇ ਕੰਪਰੈਸਰ ਆ ਏਅਰ ਵਾਲਾ, ਹੋਜ ਹੋਜ ਸਾਰਾ ਕੁਝ ਪੰਜਾਹ ਫੁੱਟ ਹੋ ਗਿਆ। ਉਹਦਾ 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 ਫੁੱਟ ਕੁ ਦੀ ਆ, ਖਿੱਚੋ ਪੰਜਾਹ ਫੁੱਟ ਹੋ ਜਾਂਦੀ ਆ ਉਹ।
ਆ ਜਾਣੀ ਕਿ ਸਾਰਾ ਕੰਪਰੈਸਰ ਜਿਹੜਾ ਲੱਗਾ ਹੋਇਆ ਸਗਾਰਡ ਸਾਰਾ ਇਹ ਬਾਹਰ ਤੋਂ ਆਇਆ ਹੋਇਆ। ਅੱਛਾ ਜੀ,
ਹਾਂ, ਇਹਦੇ ਵਿੱਚ ਸਮਾਨ ਬਾਹਰੋਂ ਲਿਆਂਦਾ, ਟੁੱਟੀਆਂ ਟੁੱਟੀਆਂ ਮੋਹਰੇ ਏਅਰ ਊਰ ਮਾਰਨ ਨੂੰ ਸਾਰਾ ਕੁਝ ਬਾਹਰੋਂ ਹੀ ਆ।
ਤੇ ਉੱਪਰ ਜਾ ਕੇ ਅਮਰ ਤੋਂ ਬਾਅਦ ਸਾਰਾ ਦਿਖਾ ਦੇ ਵੀ ਅੰਦਰ ਜਿਹੜੀ ਐਲ ਸੀ ਡੀ ਵੀ ਉੱਪਰ ਲੱਗੀ ਹੋਈ ਆ ਸਾਰੀ, ਉੱਪਰ ਚੜ੍ਹ ਕੇ ਸਾਰਾ ਸਟੀਅਰਿੰਗ ਉੱਪਰ ਨੂੰ ਸਾਰਾ ਦਿਖਾ ਦੇ। ਆ ਜਾਓ ਆਪਾਂ ਇੱਧਰ ਦੀ ਆ ਜਾਓ ਜੀ, ਇੱਧਰ ਦੀ ਚੱਲਦੇ ਆ। ਤੁਹਾਨੂੰ ਉੱਦਾਂ ਆਏ ਨੂੰ ਕਿੰਨੀ ਕੁ ਦੇਰ ਹੋ ਗਈ ਹੁਣ ਬਾਹਰੋਂ ਆਏ ਨੂੰ ਜੀ ਹੁਣ?
ਮ- ਮਹੀਨਾ ਕੁ ਹੋ ਗਿਆ ਮੈਨੂੰ।
ਅੱਛਾ, ਮਹੀਨਾ ਕੁ ਹੋ ਗਿਆ।
ਹਾਂਜੀ ਹਾਂਜੀ।
ਤੇ ਹੁਣ ਕਿੰਨੀ ਕੁ ਦੇਰ ਹੋਰ ਹੋ ਰਹੀ ਆ ਵੀ ਜਿਹੜਾ ਟਰੈਕਟਰ ਤੁਸੀਂ ਚਲਾ ਚਲੂ ਕੇ ਦੇਖ ਲਓ?
ਬਸ ਵੀ ਚਲਾਉਣ ਲਈ ਰੁਕਿਆ ਤੇ ਹੋਰ ਦਸ ਕੁ ਦਿਨ ਲਾਉਣੇ ਬਸ ਤਿਆਰੀ।
ਨਹੀਂ ਤਾਂ ਤਿਆਰੀ ਸੀ, ਨਹੀਂ ਤਿਆਰੀ ਸੀ ਨਹੀਂ ਜਾਣਦੀ ਹੈ।
ਹਾਂਜੀ ਹਾਂਜੀ। ਨਹੀਂ ਤਾਂ ਚੱਲ ਜਾਣਾ ਸੀ ਕੱਲ ਨੂੰ, ਤੇ ਦਸ ਕੁ ਦਿਨ ਹੋਰ ਰਵਾਂਗੇ।
ਚਲੋ ਤੁਸੀਂ ਦੱਸਦੇ ਵੀ ਜੀ, ਅੱਛਾ ਜੀ, ਜਿਵੇਂ ਤੁਸੀਂ ਦੱਸਦੇ ਵੀ jeep ਤਾਂ ਅਸੀਂ ਬਾਹਰ ਲੈ ਕੇ ਜਾਣੀ ਆ, ਤੇ ਵੀ ਇਹਦਾ ਹੈ ਇਰਾਦਾ ਲੈ ਕੇ ਜਾਣ ਦਾ ਬਾਹਰ ਕਿ ਨਹੀਂ?
ਹਾਂਜੀ ਹਾਂਜੀ। ਨਹੀਂ, ਇਹਦਾ ਨਹੀਂ।
ਇਹਦਾ ਉਰੇ ਹੀ ਰੱਖਣਾ।
ਹਾਂਜੀ, ਇਹਦਾ ਇੱਥੇ
ਯਾਨੀ ਕਿ ਤੁਸੀਂ ਕਿ ਆਪਦੇ ਬ੍ਰਦਰ ਨੂੰ ਤੁਸੀਂ ਗਿਫਟ ਕਰਤਾ ਵੀ ਚਲਾ ਬਈ ਇੱਥੇ ਉਰੇ ਹੈ।
ਚਲਾ। ਹਾਂਜੀ ਹਾਂਜੀ। ਉੱਥੇ ਬਹੁਤ ਲੱਗਿਆ ਲੋਕੀ ਵੀ।
ਹਾਂ, ਲੱਗਿਆ ਟਰੈਕਟਰ ਤਾਂ ਬਹੁਤ ਲੱਗਿਆ ਪੰਜਾਬ 'ਚ, ਟਰੈਕਟਰ ਤਾਂ ਬਹੁਤ ਗਿਆ ਹੋਇਆ ਉੱਥੇ, ਯਾਨੀ ਕਿ ਮੇਲਿਆਂ ਤੇ ਨਗਰ ਕੀਰਤਨਾਂ ਤੇ ਲਾਉਣ ਵਾਸਤੇ ਟਰੈਕਟਰ ਤਾਂ ਬਹੁਤ ਲੋਕ ਲੈ ਗਏ ਹੋਏ।
ਹਾਂ, ਬਹੁਤ ਗਿਆ। ਹਾਂਜੀ ਹਾਂਜੀ ਹਾਂਜੀ।
ਕਈ ਦੇਖਿਆ ਵੀਡੀਓ ਵੀਡੀਓ ਆਉਂਦੀਆਂ ਨੇ, ਜਦੋਂ ਸਨੋ ਪੈਂਦੀ ਆ ਕਰਾਹ ਪਾ ਲੈਂਦੇ ਨੇ ਲੋਕ, ਕਰਾਹ ਆਪਦਾ ਰਾਹ ਆਪਦੇ ਰੋਡ ਵਾਲੇ ਬਹੁਤ ਸਾਫ਼ ਕਰੀ ਜਾਂਦੇ ਨੇ, ਆਪ ਹੀ ਕਰ ਕੁਰ ਦਿੰਦੇ ਨੇ।
ਕਰਾਹ ਪਾ ਲੈਂਦੇ ਆ। ਹਾਂਜੀ ਹਾਂਜੀ। ਹੁਣ ਉੱਥੇ ਰੋੜਾ ਰਾੜਾ ਤੇ ਚਲਾਉਣ ਨੂੰ ਵੀ ਦਿੱਕਤ ਆਉਂਦੀ, ਇੰਸ਼ੋਰੈਂਸ ਨਹੀਂ ਹੁੰਦੀ।
ਹਾਂਜੀ ਹਾਂਜੀ, ਇੰਸ਼ੋਰੈਂਸ ਨਹੀਂ ਹੁੰਦੇ ਉਰੇ ਤਾਂ ਇੱਥੇ ਇੰਡੀਆ ਤੱਕ ਚੱਲ ਚੱਲ ਜਾਂਦੇ ਨੇ।
ਇੱਥੇ ਤੇ ਜਿੱਥੇ ਹੁਣ ਮਰਜ਼ੀ ਲਈ ਫਿਰੀਏ ਆਪਾਂ। ਹਾਂਜੀ ਹਾਂਜੀ ਹਾਂਜੀ
ਉਧਰ ਆਇਆ ਵੀ ਤੁਹਾਨੂੰ ਇੰਸ਼ੋਰੈਂਸ ਹੀ ਲੈਣੀ ਹੀ ਪੈਣੀ ਆ ਇਹਦੀ, ਇੰਸ਼ੋਰੈਂਸ ਬਿਨਾਂ ਟਰੈਕਟਰ ਚੱਲਣਾ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਉਦਾਂ ਵੀ ਕਿਵੇਂ ਲੱਗਦਾ ਟਰੈਕਟਰ ਤੁਹਾਨੂੰ ਹੁਣ ਇੱਥੇ?
ਟਰੈਕਟਰ ਤਾਂ ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਵਧੀਆ।
ਕਿਉਂਕਿ ਇੱਕ ਤਾਂ ਇਹਨਾਂ ਨੇ ਆਪਦੇ ਆਪ ਹੀ ਸਾਰੀਆਂ ਕਟਿੰਗ ਬੋਟਿੰਗ ਸਾਰੀਆਂ।
ਇੱਕ ਦਿਨ ਜਗਰਾਵੀਂ ਲੈ ਕੇ ਗਏ ਸੀਗੇ, ਜਾਣ ਨੂੰ ਘੱਟ ਜ਼ਿਆਦਾ ਟਾਈਮ ਘੱਟ ਲੱਗਾ, ਦੇਖਣ ਨੂੰ ਲੋਕਾਂ ਦਾ ਜ਼ਿਆਦਾ ਮੇਲਾ ਹੀ ਲੱਗ ਗਿਆ ਜੀ।
ਅੱਛਾ ਜੀ, ਦੇਖਣ ਦਾ ਟਾਈਮ ਤਾਂ ਹੀ ਤੁਹਾਨੂੰ ਕਹਿੰਦੇ ਵੀ ਹੁਣ ਇੱਥੇ ਆਪਾਂ ਨੂੰ ਨਕੋਦਰ ਤੱਕ ਪੰਜਾਹ ਪੈਣਾ ਨਹੀਂ ਹੈ, ਤੇ ਤਿੰਨ ਸਾਢੇ ਤਿੰਨ ਘੰਟੇ ਤੁਹਾਨੂੰ ਲੋਕਾਂ ਨੇ ਲਵਾ ਦੜਿਆ।
ਪੈਣਾ ਨਹੀਂ ਹੈ, ਸਹੀ ਗੱਲ ਆ ਜੀ। ਫੋਟੋਆਂ ਬਹੁਤ ਖਿਚਾਉਂਦੇ ਆ।
ਹਾਂਜੀ, ਉਹ ਅਗਲਾ ਹਰੇਕ ਕਹਿੰਦਾ ਬੱਚਿਆਂ ਨੂੰ ਰੋਕ ਲਾ, ਬੱਚੇ ਨੂੰ ਵੀ ਕਹਿਣਾ ਡੈਡੀ ਯਾਰ ਕੀ ਚੀਜ਼ ਜਾਂਦੀ ਹੈ, ਬੱਚੇ ਆਪਣੇ ਮਾਂ ਪਿਓ ਨੂੰ ਕਹਿੰਦੇ ਹੀ ਆ ਵੀ ਸਾਨੂੰ ਦਿਖਾਓ ਹਨਾ।
ਹਾਂਜੀ ਹਾਂਜੀ
ਤੇ ਬਾਕੀ ਸਟੀਰੀਓ ਵਗੈਰਾ ਬਾਈ ਤੁਸੀਂ ਆਪ ਹੁਣ ਹੀ ਲਵਾਇਆ, ਇਹ ਨਾਲ ਹੀ ਲਵਾਤਾ?
ਹਾਂਜੀ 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 ਹਾਂਜੀ।
ਨਾਲ ਹੀ ਲਵਾ ਕੇ ਯਾਨੀ ਕਿ ਇੱਥੋਂ ਹੀ ਲਵਾ ਕੇ ਆਪ ਸਿੱਧਾ ਘਰੇ ਲੈ ਕੇ ਜਾਣਾ।
ਆ ਡਿਫਰੈਂਟ ਇਦਾਂ ਦੀਆਂ ਅਨੇਕਾਂ ਨਹੀਂ ਹੋਣਗੀਆਂ ਕਿਸੇ ਦੀਆਂ ਜੀ, ਬਹੁਤ ਹੈਵੀ ਵੇਟ ਆ,
ਟਰੈਕਟਰ ਲੈ ਕੇ ਲੋਕਾਂ ਦਾ ਬੜਾ ਤਗੜਾ ਸਿਸਟਮ ਆ, ਸਿੱਧਾ ਲੋਕ ਵਾਲਾ ਆਹ ਆਹ ਲੋਕ ਕਰਕੇ ਇੱਥੋਂ ਤਾਂ ਚੱਕੀਆਂ ਜਾਣੀਆਂ, ਇਹ ਬਾਹਰ ਨਿਕਲ ਜਾਣੀਆਂ ਨੇ।
ਸਿੱਧਾ ਲੋਕ ਵਾਲਾ। ਹਾਂ,
ਇੱਕ ਐਕਸ ਸਾਰੇ ਦਿਖਾ ਕੇ ਰਾ ਸਾਰੇ ਆਹ ਅਮਰ ਤੋਂ ਬਾਅਦ ਸਾਰੇ ਦਿਖਾ ਬਾਈ ਥੱਲੇ ਲੈ ਆਹ ਆਹ ਸੀਲੀ ਐਕਸ ਸਾਰੇ ਪੂਰੇ ਘੈਂਟ ਆ ਕੰਮ ਕਾਰ ਕੀਤਾ ਆ। ਤੇ ਇੱਧਰ ਆਇਆ ਬੜਾ ਗੇੜਾ ਲੈ ਲਾ ਸ਼ੌਟ ਜੇ ਕਰਾ, ਟਰੈਕਟਰ ਚੱਲਦੇ ਨੇ। ਟਰੈਕਟਰ ਦੇਖੋ ਜਾਂਦਾ, ਦੇਖੋ ਕਿੰਨਾ ਘੈਂਟ ਦਾ ਵੱਡਾ ਹਰਾ ਦੇਖੋ।
ਲੈ ਧਰਤੀ ਧਾਕਾ ਕੰਮ ਵਾਲਾ, ਧਰਤੀ ਧਾਕੀ ਦਾ ਕੰਮ ਹੋਇਆ ਪਿਆ।
ਆ ਓਕੇ।
ਲੰਘ ਗਿਆ, ਲੰਘ ਗਿਆ, ਲੰਘ ਗਿਆ ਦੀ ਆ। ਤੇ ਆ ਵੀਰ ਦਾ ਘਰ ਆ, ਬੜੈਚ ਹਾਊਸ ਲਿਖਿਆ ਦੇਖੋ। ਨਾਮ ਦੱਸੋ ਜੀ ਪਹਿਲਾਂ।
ਗੁਰਜੀਤ ਸਿੰਘ ਬੜੈਚ ਦਾ ਨਿਕਨੇਮ ਜੀਤਾ ਆ।
ਗੁਰਜੀਤ ਸਿੰਘ ਬੜੈਚ ਜੀਤਾ, ਪਿੰਡ ਦੇ ਵਿੱਚ ਆਪਣਾ ਨਾਮ ਜੀਤਾ ਚੱਲਦਾ।
ਜੀਤਾ ਚੱਲਦਾ ਪਿੰਡ 'ਚ ਵੀ, ਕੈਨੇਡਾ 'ਚ ਵੀ।
ਤੇ ਅੱਛਾ, ਕੈਨੇਡਾ ਵਿੱਚ ਵੀ ਜੀਤਾ ਹੀ ਚੱਲਦਾ।
ਹਾਂ ਹਾਂ,
ਤੇ ਆਪਾਂ ਦੱਸੋ ਵੀ ਕੈਨੇਡਾ ਗਏ ਤਾਂ ਆਪਾਂ ਨੂੰ ਤਕਰੀਬਨ ਤੋਂ ਬੱਤੀ ਬੱਤੀ ਕੁ ਸਾਲ ਹੋ ਗਏ ਤੁਸੀਂ, ਜਿਵੇਂ ਆਪਾਂ ਕੱਲ ਗੱਲਬਾਤ ਤੁਹਾਡੇ ਨਾਲ ਗੱਲਬਾਤ ਕਰਦੇ ਸੀ ਗੱਲ ਪਿੰਡ ਦੇ ਵਿੱਚ, ਅਸਲ ਵਿੱਚ ਤਾਂ ਵੀਰ ਹੁਣੀ ਆਪਾਂ ਨੂੰ ਮਿਲੇ ਸੀ ਕੱਲ ਗੱਲ ਪਿੰਡ ਦੇ ਵਿੱਚ, ਜਿਹੜਾ ਜਗਰਾਉਂ ਦੇ ਕੋਲ ਗੱਲ ਪਿੰਡ ਆ।
ਬੱਤੀ ਕੁ ਸਾਲ ਹੋ ਗਏ। ਹਾਂ ਹਾਂ ਹਾਂ,
ਵੀਰ ਹੁਣਾਂ ਟਰੈਕਟਰ ਵੀ ਬਹੁਤ ਸੋਹਣਾ ਤਿਆਰ ਕਰਾਇਆ ਵਾ। ਬਾਈ ਜੀ, ਕਿਵੇਂ ਇਸ ਬਾਬ ਬਣਿਆ ਵੀ ਆਪਾਂ ਵੀ jeep ਵੀ ਤਿਆਰ ਕਰਾਈਏ?
ਸਾਡੇ ਉੱਥੇ ਸ਼ੌਂਕ ਬਹੁਤ ਆ ਮੇਲਿਆਂ ਤੇ ਜਾਂ ਮੇਲਿਆਂ ਤੇ ਨਗਰ ਕੀਰਤਨ ਜਾਣ ਦਾ।
ਅੱਛਾ, ਉਧਰ ਕੈਨੇਡਾ ਦੇ ਵਿੱਚ।
ਬਹੁਤ ਮੁੰਡਿਆਂ ਨੇ ਤਿਆਰ ਕੀਤੀਆਂ।
ਅੱਛਾ
ਆਪਣਾ ਮਿੱਤਰ ਆ ਇੱਕ ਬੂਟਾ ਜੌਲ, ਉਹ ਤਿਆਰ ਕਰਦਾ, ਉਹਦੇ ਨਾਲ ਫਿਰ ਸਾਡਾ ਪਿਆਰ ਆ ਤੇ ਉਹਦੇ ਨਾਲ ਫਿਰਦੇ ਤੁਰਦੇ ਫਿਰ ਸ਼ੌਂਕ ਸਾਨੂੰ ਵੀ ਪੈ ਗਿਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਇਹ ਮਾਡਲ ਕਿਵੇਂ ਆ?
ਹਾਂਜੀ,
ਇਹ ਕਿੰਨਾ ਮਾਡਲ ਹੈ?
ਇਹ ਮਾਡਲ ਬਾਨਵੇਂ ਆ, ਤਿਆਰ ਕਰਾਈ ਆਪ। ਇਹ ਇੱਕ ਫੁੱਟ ਇੱਕ ਫੁੱਟ ਚੌੜੀ ਆ, ਇਕਿਆਸੀ ਇੰਚ ਲੰਮੀ ਆ ਤੇ ਡੋਰਾਂ ਇਹਦੀਆਂ ਵੱਡੀਆਂ ਰਖਾਈਆਂ ਆ, ਬਿੱਲੀ ਦੀਆਂ ਤਾਂ ਛੋਟੀਆਂ ਹੁੰਦੀਆਂ ਹਨ।
ਅੱਛਾ, ਆਪ ਸਾਰੀ। ਹਾਂਜੀ ਹਾਂਜੀ ਹਾਂਜੀ। ਆਮ ਗੱਡੀ ਨਾਲੋਂ ਜਾਣੀ ਕਿ ਆਮ ਬਿਜਲੀ ਨਾਲੋਂ ਆਪਾਂ ਜ਼ਿਆਦਾ ਖੁੱਲੀ ਕਰਵਾਈ ਆ।
ਹਾਂਜੀ, ਬਹੁਤ ਖੁੱਲੀ ਆ, ਚੌੜੀ ਵੀ ਫੁੱਟ ਆ, ਖੁੱਲੀ ਬਹੁਤ ਆ।
ਤੇ ਇੱਕ ਚੀਜ਼ ਆਪਾਂ ਹੋਰ ਨੋਟਿਸ ਕੀਤੀ ਆ, ਜਿਹੜੇ ਇਹਦੇ ਫਰੰਟ ਟਾਇਰ ਆ, ਆਮ ਟਾਇਰ ਵੈਸੇ ਗੱਡੀ ਨੂੰ ਜਾਂ ਟਾਇਰ ਚੌੜੇ ਪਵਾ ਲੈਂਦੇ ਨੇ, ਤੇ ਆਪਾਂ ਇਹ ਅੱਠ ਟਾਇਰ ਕਿਹੜੇ ਸਾਨੂੰ ਪਵਾਏ ਆ ਵੀ ਚਾਰ ਮੂਹਰੇ ਚਾਰ ਮਗਰ, ਡਬਲ ਡਬਲ ਟਾਇਰ।
ਤੇ ਹੂੰ ਹਾਂ ਹਾਂ ਹਾਂ, ਇਹ ਅਮਰੀਕਾ 'ਚ ਗੱਡੀਆਂ ਸੀ ਦੋ ਕੁ ਦੇਖੀਆਂ ਸੀ, ਉਹ ਸੋਹਣੀਆਂ ਬਹੁਤ ਲੱਗਦੀਆਂ ਸੀਗੀਆਂ, ਉਹਨਾਂ ਦੇ ਇੱਦਾਂ ਟਾਇਰ ਪਾਏ ਸੀ ਤੇ ਫਿਰ ਸਾਨੂੰ ਵੀ ਸ਼ੌਂਕ ਸੀਗਾ ਡਬਲ ਟਾਇਰ ਰੱਖਣੇ, ਵੱਖਰੇ ਅਲੱਗਾ ਕੰਮ ਕਰਨਾ।
ਅੱਛਾ ਜੀ, ਅੱਛਾ, ਜਾਣੀ ਕਿ ਵੀ ਵੱਖਰਾ ਕੰਮ।
ਹਾਂਜੀ,
ਬਾਕੀ ਇੱਕ ਚੀਜ਼ ਆ, ਦੂਜੇ ਜਿਵੇਂ ਟਾਇਰ ਲਾਏ, ਦੂਜੇ ਸੈਂਪਲ ਟਾਇਰ ਲਾਏ ਪਵਾ ਲੈਂਦੇ, ਚੌੜੇ ਟਾਇਰ ਪਵਾ ਲੈਂਦੇ ਆ, ਉਹ ਹਰ ਇੱਕ ਬੰਦਾ ਜਾਣੀ ਕਿ ਉਹ ਨੜਿਨਵੇਂ ਪਰਸੈਂਟ ਬੰਦਾ ਕੰਮ ਕਰਦਾ, ਪਰ ਤੁਸੀਂ ਸਾਰੇ ਨਾਲ ਯੂਨੀਕ ਜਿਹਾ ਕੰਮ ਕਰਤਾ, ਵੱਖਰਾ ਜਿਹਾ ਕੰਮ ਕਰਤਾ, ਬੜਾ ਸੋਹਣਾ ਕੀਤਾ।
ਹਾਂ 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 ਹਾਂ, ਨਹੀਂ ਵੱਖਰਾ।
ਆ ਸ਼ੀਸ਼ੇ ਵਗੈਰਾ ਵੀ ਇੱਧਰੋਂ ਇੱਧਰੋਂ ਲਿਆਏ ਜਾਂ ਬਾਹਰੋਂ ਮੰਗਵਾਏ ਆ?
ਹਾਂਜੀ ਹਾਂਜੀ, ਨਹੀਂ ਬਾਹਰਲੇ ਆ, ਬਾਹਰਲੇ ਆ, ਬਾਹਰੋਂ ਮੰਗਾਇਆ।
ਸਾਰੇ ਬਾਹਰੋਂ ਮੰਗਵਾਏ ਆ, ਸਾਰਾ ਬਾਹਰੋਂ ਅੰਟੀਕ, ਸਾਰਾ ਪੀਸ ਸਾਰਾ ਬਾਹਰੋਂ ਲਿਆਂਦਾ ਨਾ।
ਹਾਂ ਹਾਂਜੀ ਹਾਂਜੀ ਹਾਂਜੀ
ਪਾਲੀ ਸਾਈਡ ਦੀ ਆ ਜਾ ਅੰਮ੍ਰਿਤਪਾਲ ਵੀ, ਉਹ ਵੀ ਦਿਖਾ ਵੀ ਸਟੀਅਰਿੰਗ ਦਾ ਕੈਨੇਡਾ ਵਾਂਗੂ ਬਾਹਲੀ ਸਾਈਡ ਵਾਂਗੂ ਉਧਰ ਕਰਵਾਇਆ ਵਾ।
ਹਾਂਜੀ।
ਤੇ ਜਿਵੇਂ ਇੱਕ ਆਹ ਸੀਟਾਂ ਦਾ ਜਿਵੇਂ ਕਿਵੇਂ ਆਹ ਗੱਡੀ ਦੀਆਂ ਸੀਟਾਂ ਤਾਂ ਬਈ ਲੱਗਦੀਆਂ ਨਹੀਂ ਹੈਗੀਆਂ, ਕਿਹੜੀ ਗੱਡੀ ਦੀਆਂ ਸੀਟਾਂ ਲਵਾਈਆਂ ਨੇ?
ਇਹ ਸੀਟਾਂ ਆਪਣੇ ਮਿਸਤਰੀ ਨੂੰ ਪਤਾ ਕਿਹੜੀ ਗੱਡੀ ਦੀਆਂ, ਪਰ ਲੁਧਿਆਣੇ ਤਿਆਰ ਕਰਵਾਈ ਆ। ਹਾਂ, ਆਹ ਮਟੀਰੀਅਲ ਜਿਹੜਾ ਲੁਧਿਆਣੇ ਸਾਡੇ ਤਿਆਰ ਕਰਾਇਆ ਸ਼ੰਕਰ ਵਾਲਿਆਂ ਦੇ।
ਜਿਹੜੀ ਫਿਨਿਸ਼ਿੰਗ ਫਿਨਿਸ਼ਿੰਗ ਸਾਰੀ ਸੰਕਰਾ ਦਾ ਕਰਵਾਈ ਲੁਧਿਆਣੇ ਵਾਲਿਆਂ ਤੋਂ।
ਹਾਂ ਹਾਂ, ਜਿੱਥੇ ਉਹ ਨਵੀਆਂ ਗੱਡੀਆਂ ਤਿਆਰ ਕਰਦੇ ਲੋਕ, ਥਾਰਾਂ, ਫੋਰਚੂਨਰ, ਉੱਥੋਂ ਇਹ ਤਿਆਰ ਕਰ।
ਤੇ ਜਿਹੜਾ ਹਜੇ ਮੈਂ ਹੁਣ ਹਾਂਜੀ ਹਾਂਜੀ ਉਹਨਾਂ ਤੋਂ ਆਪਾਂ ਸਾਰੀ ਤਿਆਰ ਕਰਵਾਈ ਆ।
ਹਾਂਜੀ
ਤੇ ਜਿਵੇਂ ਹੁਣ ਆਹ ਲੈਦਰ ਫਿਨਿਸ਼ਿੰਗ, ਇਹ ਤਾਂ ਜਿਹੜਾ ਡੈਸ਼ਬੋਰਡ ਆ, ਇਹ ਤਾਂ ਮੈਨੂੰ ਲੱਗਦਾ ਵੀ ਸਕਾਰਪੀਓ ਗੱਡੀ ਦਾ ਨਾ, ਇਹ ਸਕਾਰਪੀਓ ਗੱਡੀ ਦਾ ਲਵਾਇਆ ਨਾ।
ਹਾਂਜੀ, ਇਹ ਸਕਾਰਪੀਓ ਲਾਇਆ ਵੀ ਤਿੰਨ ਥਾਂ ਵੱਢ ਟੁੱਕ ਕੇ। ਇਹ ਬਿੰਦਰ ਆ ਮੋਗੇ 'ਚ ਮਕੈਨਿਕ, ਉਹਨੇ ਉਹਨੇ ਬਹੁਤ ਮਿਹਨਤ ਕੀਤੀ ਇਹਨੂੰ ਤਿਆਰ ਕਰਨ ਵਿੱਚ ਤੇ ਉਹ ਬੰਦਾ ਅੱਗੇ ਟਰੈਕਟਰ ਵੀ ਉਹਨੇ ਤਿਆਰ ਕਰਕੇ ਭੇਜੇ ਕੈਨੇਡਾ ਨੂੰ।
ਹਾਂਜੀ, ਅੱਛਾ ਜੀ,
ਤੇ ਅਸੀਂ ਸਾਰਾ ਕੰਮ ਉੱਥੋਂ ਕਰਵਾਉਂਦੇ ਹਾਂ।
ਠੀਕ ਆ ਜੀ।
ਹਾਂਜੀ
ਵੈਸੇ ਹੀ ਗੱਡੀ ਨਾ ਸੋਹਣੀ ਬਹੁਤ ਲੱਗਦੀ ਹੈ, ਛੱਤ ਛੁੱਤ ਵਗੈਰਾ ਜਿਵੇਂ ਆਹ ਵਿੱਚ ਬੜਾ ਸੋਹਣਾ ਕਰਵਾਤਾ ਹਨਾ, ਆਹ ਵੀ ਚੀਜ਼ ਹੋ ਗਈਆਂ।
ਹਾਂਜੀ ਹਾਂ ਹਾਂਜੀ।
ਤੇ ਇਹਨੂੰ ਕਿੰਨੇ ਕੁ ਦੇਰ ਹੋ ਗਈ ਇਹਨੂੰ ਤਿਆਰ ਕਰਵਾਈ ਨੂੰ?
ਇਹਨੂੰ ਦੋ ਸਾਲਾਂ 'ਚ ਹੋਈ ਆ ਜੀ ਤਿਆਰ ਇਹ।
ਦੋ ਸਾਲਾਂ 'ਚ ਤਿਆਰ ਹੋਈ ਆ।
ਹਾਂਜੀ, ਇੰਜਣ ਇਹਦਾ ਪੈਟਰੋਲ ਦਾ ਇੰਜਣ ਇਹਦੇ ਵਿੱਚ ਨੋਵਾ ਦਾ, ਨੋਵਾ ਦਾ।
ਜਾਣੀ ਕਿ ਜਿਵੇਂ ਅੱਛਾ ਪੈਟਰੋਲ ਦਾ ਇੰਜਣ ਨੋਵਾ ਦਾ, ਟੋਇਟਾ ਦਾ ਇੰਜਣ ਦਿਖਾਇਆ ਅੱਜ।
ਹਾਂਜੀ ਹਾਂਜੀ, ਟੋਇਟਾ ਦਾ। ਦੋ ਸਾਲ ਲੱਗ ਗਏ, ਹੌਲੀ ਹੌਲੀ ਤਿਆਰ ਕਰਦੇ ਸੀਗੇ।
ਜਾਣੀ ਕਿ ਵੀ ਕਿਹੜੀ ਕਿਹੜੀ ਚੀਜ਼ ਦਿਮਾਗ 'ਚ ਆਉਂਦੀ ਸੀ ਉਵੇਂ ਉਵੇਂ ਉਹ ਚੀਜ਼ਾਂ ਆਪਾਂ ਕਰਵਾਈ ਗਏ
ਦਿਮਾਗ 'ਚ ਆਉਂਦੀ ਉਵੇਂ ਆਪ ਡਰਾਇੰਗ ਕਰਕੇ ਦਿੰਦੇ ਸੀਗੇ, ਫਿਰ ਤਿਆਰ ਹੁੰਦੀ, ਆਹ ਚੀਜ਼ ਚਾਹੀਦੀ ਆ, ਉਦਾਂ ਹੀ ਉਹ ਤਿਆਰ ਕਰ ਦਿੰਦੇ ਸੀਗੇ।
ਵੀ ਸਾਨੂੰ ਵੀ ਆਹ ਚੀਜ਼ ਚਾਹੀਦੀ ਆ।
ਹਲੇ ਆਹ ਸ਼ੀਸ਼ੇ ਲੱਗਣੇ ਆ ਇੱਥੇ, ਫਿਨਿਸ਼ਿੰਗ ਹੋਣੀ ਆ, ਲਾਈਟਾਂ ਲੂਟਾਂ ਲੱਗਣੀਆਂ।
ਹਜੇ ਸ਼ੀਸ਼ੇ ਲਾਉਣੇ ਬੰਦ ਕਰਨੇ ਆ, ਫਿਨਿਸ਼ਿੰਗ ਕਰਨੀ ਬੰਦ ਕਰਨੀ ਹਾਲੇ।
ਹਾਂਜੀ ਹਾਂ।
ਜਾਣੀ ਕਿ ਵੀ ਪੰਜਾਹ ਪਰਸੈਂਟ ਮੰਨ ਲਓ ਵੀ ਕੰਮ ਹੋਇਆ, ਪੰਜਾਹ ਕੁ ਰਹਿੰਦਾ ਹਾਲ ਮੰਨ ਕੇ ਚੱਲੋ, ਦਸ ਕੁ ਰਹਿ ਗਿਆ।
ਨਹੀਂ ਨਹੀਂ, ਨੱਬੇ ਹੋਇਆ, ਦਸ ਕੀ ਰਹਿੰਦਾ। ਲਾਈਟਾਂ ਲੂਟਾਂ ਲੱਗੀਆਂ ਸਾਰੀਆਂ। ਰਾਤ ਨੂੰ ਤਾਂ ਬਹੁਤ ਗੱਡੀ ਲਾਈਟ ਦਿੰਦੀ ਆ, ਸ਼ੀਸ਼ਿਆਂ ਵਿੱਚ ਵੀ ਲੱਗੇ ਸਾਈਨਿੰਗ
ਆਹ ਬਾਹਰੋਂ ਲਾਈਟ ਆਈ ਹੈ ਬਈ, ਆਈ ਪੀ ਦੀ ਦਾ ਲਿਖਿਆ ਇੱਥੇ।
ਆਹ ਲਾਈਟਾਂ ਦਿਖਾ ਰਿਹਾ ਥੱਲੇ ਥੱਲੇ ਲਾਈਟਾਂ ਦਿਖਾ, ਸ਼ੀਸ਼ੇ ਥੱਲੇ ਸਾਈਡ ਲੱਗੀ ਹੋਈ ਆ, ਉਹ ਵੀ ਦਿਖਾ ਰਿਹਾ ਅੰਮ੍ਰਿਤਪਾਲ।
ਵੀ ਆਈ ਪੀ ਲਿਖਿਆ ਆਉਂਦਾ
ਸ਼ੀਸ਼ੇ ਥੱਲੇ ਪਾਸੇ ਲੱਗੀ ਹੋਈ ਲਾਈਟ ਆ ਦੇ, ਸ਼ੀਸ਼ੇ ਥੱਲੇ ਪਾਸੇ ਲਾਈਟ ਲੱਗੀ ਹੋਈ ਆ।
ਇਹ ਥੱਲੇ ਆ ਜੀ ਸ਼ੀਸ਼ੇ ਦੇ ਇਹਦੇ ਇੱਥੇ ਰਾਤ ਨੂੰ ਸ਼ੋਅ ਹੁੰਦਾ ਵੀ ਆਈ ਪੀ।
ਅੱਛਾ, ਰਾਤ ਨੂੰ ਇਹਦੇ ਵੀ ਆਈ ਪੀ ਦੱਸਦਾ ਇਹਦੇ ਉੱਤੇ,
ਵੀ ਆਈ ਪੀ ਦੇ ਥੱਲੇ ਥੱਲੇ ਵੀ ਆਈ ਪੀ ਸ਼ੋਅ।
ਥੱਲੇ ਥੱਲੇ ਵੀ ਆਈ ਪੀ ਇੱਥੇ ਆ ਜਾਂਦਾ।
ਥੱਲੇ ਉੱਤੇ ਫਰਸ਼ ਦੇ ਉੱਤੇ ਲਿਖਿਆ ਵੀ ਆਈ ਪੀ ਲਿਖਿਆ ਆਇਆ ਨਾ, ਉਹ ਲਗਾਇਆ ਹੋਇਆ।
ਹਾਂ, ਵੀ ਆਈ ਪੀ ਵੀ ਆਈ ਪੀ ਲਿਖਿਆ ਜਾਂਦਾ। ਹੂੰ।
ਇੱਕ ਨੰਬਰ ਲਾਈਟ ਦੀ।
ਤੇ ਹੁਣ ਤਿਆਰ ਹੋ ਕੇ ਆਪਣੇ ਘਰੇ ਕਿੰਨੀ ਕਿੰਨੀ ਕੁ ਦੇਰ ਹੋ ਗਈ ਆਈ ਨੂੰ?
ਇਹ ਤਿੰਨ ਕੁ ਦਿਨ ਹੀ ਹੋਏ ਆ, ਤਿੰਨ ਚਾਰ ਦਿਨਾਂ ਦੇ ਹੋਏ ਆ, ਹਾਂਜੀ।
ਤਿੰਨ ਚਾਰ ਕੁ ਦਿਨ ਤਿਆਰ ਹੋਈ ਨੂੰ ਆ ਗਿਆ। ਤੇ ਜਿਵੇਂ ਹੁਣ ਆਪਾਂ ਟਰੈਕਟਰ ਇੱਕ ਤਿਆਰ ਹੋ ਰਿਹਾ ਵਾ, ਉਹਨੂੰ ਕਿੰਨੀ ਕੁ ਦੇਰ ਹੋ ਗਈ ਉਹਨੂੰ?
ਹੂੰ। ਉਹਨੂੰ ਟਰੈਕਟਰ ਨੂੰ ਤਿੰਨ ਸਾਲ ਹੋਏ ਚੱਲੇ ਆ। ਉਹ ਉਹ ਬਾਹਲੀ ਰੀਝ ਲਾਈ ਆ, ਉਹ ਜਿਹੜੀ ਚੀਜ਼ ਬਣਾਈ ਆ ਉਹ ਮਿਸਤਰੀ ਭੋਲਾ ਆ ਗਲਬਾਂ ਦਾ, ਉਹਨੇ ਖਰਾਦ ਖਰਾਦ ਚੀਜ਼ਾਂ ਆਪ ਤਿਆਰ ਕੀਤੀਆਂ।
ਅੱਛਾ, ਉਹਨੂੰ ਤਿੰਨ ਸਾਲ ਹੋ ਗਏ। ਗੱਲਬਾਤ ਆ ਹੁਣ ਸਾਰੇ ਆਪਦੇ ਜਾਣੀ ਕਿ ਹੈਂਡਮੇਡ ਕੀਤੀਆਂ ਨੇ। ਕੱਲ ਟਰੈਕਟਰ ਜਾਣੀ ਆਪਾਂ ਖੜਾ ਦੇਖਿਆ ਸੀ ਉੱਥੇ ਤੁਸੀਂ ਆਏ ਸੀਗੇ, ਟਰੈਕਟਰ ਬਾਕੀ ਸੋਹਣਾ ਲੱਗਦਾ ਖੜਾ।
ਹਾਂਜੀ, ਹੈਂਡਮੇਡ। ਹਾਂਜੀ ਹਾਂਜੀ ਹਾਂਜੀ। ਬਹੁਤ ਸੋਹਣਾ ਲੱਗਦਾ ਜੀ।
ਤੇ ਬਾਕੀ ਆ ਵੀ ਆਹ ਬਾਕੀ ਆਹ ਵੱਖਰਾ, ਵੈਸੇ ਹੀ ਵੱਖਰਾ। ਅਮਰਤਵਾਲ ਇੱਧਰ ਜਾ ਕੇ ਦਿਖਾ ਵੀ ਆਹ ਉਹ ਮੁੰਡਾ ਦਿਖਾਈ ਜਾਂਦਾ ਉਧਰ, ਉਹਦੇ
ਹੱਥ ਰੱਖ ਲਈ ਥੱਲੇ।
ਉਹਦੇ ਹੱਥ ਰੱਖ ਲਿਆ, ਉਹਦੇ ਹੱਥ ਦੇ ਉੱਤੇ ਵੀ ਆਈ ਪੀ ਲਿਖਿਆ ਆ ਰਿਹਾ ਵਾ। ਤੇ ਹੋਰ ਆਪਾਂ ਗੱਲਬਾਤ ਕਰੀਏ ਤਾਂ ਜੀ ਜਿਵੇਂ ਟਾਇਰ ਟੂਰ ਵਗੈਰਾ ਇਹ ਇਹ ਉਹਨਾਂ ਤੋਂ ਹੀ ਮਿਲ ਕੇ ਜਾਂ ਤੁਸੀਂ ਬਾਅਦ ਵਿੱਚ ਮੰਗਾਏ ਨੇ ਇਹ ਟਾਇਰ ਟੂਰ ਆਪਾਂ?
ਨਹੀਂ, ਇਹ ਟਾਇਰ ਇੱਥੋਂ ਲਏ, ਮਿਲ ਮਿਲ ਜਾਂਦੇ ਲੁਧਿਆਣਿਓਂ।
ਅੱਛਾ, ਟਾਇਰ ਉਹ ਲੁਧਿਆਣੇ ਮਿਲ ਗਏ।
ਹਾਂਜੀ ਹਾਂਜੀ
ਤੇ ਜਿਵੇਂ ਹੁਣ ਤੁਸੀਂ ਹੁਣ ਦੱਸ ਦਿਓ ਵੀ ਮੈਂ ਜੋ ਚੋ ਜਣਾ ਨੂੰ ਦੱਸਾਂ ਦੇਣਾ ਵੀ ਬਾਹਰ ਮੁੜ ਜਾਣਾ ਵਾਪਸ, ਤੇ ਇਹ ਫਿਰ ਮਗਰੋਂ ਬਾਹਰ ਨਾਲ ਜਾਊਗੀ ਵਾਪਸ ਤਿਆਰ ਹੋ ਕੇ?
ਮੋੜ ਹਾਂਜੀ ਹਾਂਜੀ ਹਾਂਜੀ। ਮਗਰੋਂ ਜਾਊਗੇ। ਮੇਰਾ ਬ੍ਰਦਰ ਆ ਸਤਨਾਮ ਸੱਤੀ, ਇਹ ਇੱਥੇ ਹੁੰਦਾ, ਇਹਨੇ ਤਿਆਰ ਕਰਵਾਈਆਂ ਸਾਰੀਆਂ।
ਹਾਂਜੀ। ਅੱਛਾ ਜੀ। ਅੱਛਾ, ਨਹੀਂ ਤਿਆਰ ਕਰਵਾਈਆਂ ਬਾਈ ਨੇ, ਬਸ ਇਦਾਂ ਇਦਾਂ ਤਿਆਰ ਕਰੋ, ਇਹ ਜਾ ਕੇ ਦੱਸਿਆ ਹੁੰਦੇ ਸੀ ਮਾਡਲ ਵੀ ਸਾਨੂੰ ਇਦਾਂ ਦੀ ਤੁਹਾਨੂੰ ਚਾਹੀਦੀ।
ਮੈਂ ਤਾਂ ਉੱਥੋਂ ਭੇਜ ਦੱਸਦਾ ਹੀ ਹੁੰਦਾ ਕੀ ਕਰਨਾ ਕੀ ਨਹੀਂ ਕਰਨਾ। ਹਾਂ ਹਾਂ ਹਾਂ। ਦੇਖ ਰੇਖ ਵੀ ਇਹੀ ਰੱਖਦੇ ਸੀਗੇ।
ਹਾਂਜੀ
ਇੱਕ ਪਿੰਡੋਂ ਮੁੰਡਾ ਗੋਪੀ ਤੇ ਇਹ ਸੱਤੀ ਦੇ ਦੋਨੇ ਮੁੰਡੇ ਜ਼ਿਆਦਾ ਮਿਹਨਤ ਕੀਤੀ। ਕੱਲ ਮਿਲੇ ਸੀ ਤੁਸੀਂ ਗੋਪੀ ਨੂੰ ਵੀ, ਉਹ ਅੱਜ ਮਾੜਾ ਜਿਹਾ ਬਿਜੀ ਸੀਗਾ।
ਹਾਂਜੀ ਹਾਂਜੀ ਉੱਥੇ ਮੁੰਡੇ ਨੂੰ ਮਿਲੇ ਸਾਰੇ।
ਤੇ ਹੱਲੇ ਇਹਦੇ ਵਿੱਚ ਬਾਰ ਬਣਾਉਣਾ ਆ, ਮੂਹਰੇ ਬੰਪਰ ਵੀ ਆਪਣਾ ਹੱਲੇ ਪੂਰਾ ਲਵਾਉਣਾ ਸਹੀ ਐਨ ਵੱਡਾ। ਉਹ ਰੈਡੀ ਨਹੀਂ ਹੁੰਦਾ, ਸਾਰ ਵਾਲਾ ਲਵਾਉਂਦੇ ਸੀ, ਉਹ ਫਿੱਟ ਨਹੀਂ ਆਇਆ ਸੀ ਇਹਦੇ।
ਅੱਛਾ ਜੀ। ਜਿਵੇਂ ਹੁਣ ਬਾਹਰ ਦਾ ਆਪਾਂ ਲੈ ਕੇ ਜਾਣੀ ਆ, ਜਿਵੇਂ ਗੱਲ ਕਰੀ ਵੀ ਬਾਹਰ ਲੈ ਕੇ ਜਾਣੀ ਆ, ਬਾਹਰ ਇਹ ਉਧਰ ਰੋਡ ਦੇ ਉੱਤੇ ਚੱਲਣ ਚੁੱਲਣ ਦੇ ਦਿੰਦੇ, ਪ੍ਰੋਬਲਮ ਤਾਂ ਨਹੀਂ ਆਉਣ ਦਿੰਦੇ ਉਧਰ ਹੀ ਕੋਈ, ਜਿਵੇਂ ਮੇਲੇ ਮੁੱਲੇ ਲੈ ਕੇ ਲੂ ਕੇ ਜਾਣ ਚ?
ਹਾਂਜੀ ਹਾਂਜੀ। ਸਹੀ ਗੱਲ ਆ ਜੀ। ਉੱਦਾਂ ਤਾਂ ਲੋਕ ਹੁਣ ਤਿੰਨ ਚਾਰ ਸੌ jeep ਆ ਉੱਥੇ ਸਾਰੇ ਕੈਨੇਡਾ ਵਿੱਚ, ਚੱਲੀ ਜਾਂਦੀਆਂ, ਕਈ ਨਹੀਂ ਚੱਲਦੀਆਂ, ਕਈ ਨਹੀਂ ਚੱਲਦੀਆਂ।
ਹਾਂਜੀ ਹਾਂਜੀ। ਅੱਛਾ, ਕਈ ਚੱਲਦੇ ਕਈ ਨਹੀਂ ਚੱਲਦੇ।
ਹਾਂਜੀ।
ਤੇ ਟਰੈਕਟਰ ਵੀ ਲੈ ਕੇ ਜਾਣ ਦਾ ਹੈ ਮਨ ਚ?
ਨਹੀਂ, ਟਰੈਕਟਰ ਇੱਥੇ ਰੱਖਣਾ, ਟਰੈਕਟਰ ਇੱਥੇ ਰੱਖਣਾ।
ਟਰੈਕਟਰ ਉਰੇ ਹੀ ਰੱਖਣਾ
ਟਰੈਕਟਰ ਚੱਲ ਬਹੁਤ ਗਏ ਹੁਣ ਉੱਥੇ।
ਟਰੈਕਟਰ? ਹਾਂਜੀ, ਟਰੈਕਟਰ ਲੈ ਕੇ ਬਹੁਤ। ਹਾਂਜੀ, ਤੇ ਉਰੇ ਫਿਰ ਆਪਣਾ ਖੇਤੀ ਦਾ ਵੀ ਕੰਮ ਨਾਲ ਕਰਦੇ ਹੋ ਜਾਂ ਨਹੀਂ ਜੀ?
ਹਾਂਜੀ ਹਾਂਜੀ। ਨਹੀਂ ਨਹੀਂ, ਖੇਤੀ ਚੱਲਦੀ ਆ, ਖੇਤੀ ਦਾ ਕੰਮ।
ਖੇਤੀ ਨਹੀਂ, ਖੇਤੀ ਨਾਲ ਬ੍ਰਦਰ ਆਪਣਾ ਸਾਥ ਨਾਲ ਕਰਦੇ ਆ ਜੀ, ਇਹ ਕਰਦੇ ਆ।
ਹਾਂਜੀ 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 ਹਾਂਜੀ।
ਠੀਕ ਆ।
ਹੈਂ,
ਦੋ ਦੋ ਸਲਾਂਸਰ ਲੱਗੇ ਹੋਏ ਆ ਤੇ ਬਾਕੀ ਸਾਰਾ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਸਾਰੀਆਂ।
ਸਾਰੇ ਲਾਈਟਾਂ ਲੱਗੀਆਂ ਥੱਲੇ।
ਇੱਧਰ ਵੀ ਤੁਹਾਨੂੰ ਆਹ ਦੇਖੋ, ਬਾਹਰ ਸਿਸਟਮ ਬੜਾ ਤਗੜਾ ਲੱਗਿਆ ਵੀ ਸਾਰਾ ਵੀ ਸਟੀਅਰਿੰਗ ਕੈਨੇਡਾ ਵਾਂਗੂ, ਵੀ ਬੰਦੇ ਨੂੰ ਭੁਲੇਖਾ ਨਾ ਪਵੇ ਬਾਹਰ, ਜਿਹਨੂੰ ਬੰਦੇ ਆ ਕੇ ਜਮਾਈ ਹੋਣਾ, ਜਿਵੇਂ ਤੁਸੀਂ ਚਲਾਉਣੀ ਆ, ਤੁਹਾਨੂੰ ਭੁਲੇਖਾ ਨਹੀਂ ਪੈ ਸਕਦਾ ਤਕਰੀਬਨ ਤਕਰੀਬਨ ਇਹ ਦੇਖਿਆ ਜਾਵੇ ਹਨਾ।
ਇਹ ਇਹ ਜਿਹੜਾ ਡੈਸ਼ਬੋਰਡ ਆ ਹਨਾ, ਇਹ ਪਹਿਲੀ ਵਾਰੀ ਕਿਸੇ ਤੁਸੀਂ ਮੂਵੀ ਦੇਖ ਲਿਓ, ਕਿਸੇ ਵੀਡੀਓ 'ਚ ਦੇਖ ਲਓ, ਇਹ ਜੀਪਾਂ ਤੇ ਕਦੀ ਡੈਸ਼ਬੋਰਡ ਲੱਗਾ ਹੀ ਨਹੀਂ ਕਦੇ, ਨਾ ਕਿਸੇ ਕੋ ਲੱਗਦਾ।
ਨਹੀਂ ਲੱਗਿਆ, ਨਹੀਂ ਲੱਗਦਾ, ਨਹੀਂ ਲੱਗਦਾ ਜੀ।
ਪੁੱਠੇ ਬੰਨੇ, ਸਿੱਧੇ ਬੰਨੇ ਲੱਗ ਸਕਦਾ, ਪੁੱਠੇ ਬੰਨੇ ਇੱਧਰ ਨੂੰ ਲਿਆਉਣਾ ਬਹੁਤ ਔਖਾ, ਮੁਸ਼ਕਲ ਆ।
ਸੈਂਪਲ ਆਉਂਦੇ ਆ, ਸੈਂਪਲ ਤਿਆਰ। ਹਾਂਜੀ, ਉਹ ਨਾ ਇਹ ਸਾਰੀ ਕੱਟ ਵੱਟ ਕਰਕੇ ਹੀ ਸਾਹ ਲੱਗਿਆ, ਕਿਉਂਕਿ ਅੱਜ ਕੱਲ੍ਹ ਜਿਹੜਾ ਹੁਣ ਸਕਾਰਪੀਓ ਜਿਹੜਾ ਅੰਦਰ ਜਿਹੜਾ ਤਾਮਜਾਮ ਲੱਗਿਆ ਹੋਇਆ, ਸਾਰਾ ਕੁਝ ਉਦਾਂ ਹੀ ਲੱਗਿਆ ਹੋਇਆ, ਉਵੇਂ ਕੱਟ ਕਟਾਈਆ ਕਰਕੇ ਏਸੀ ਏਸੀ ਬਿੰਡਸ ਬੁੰਡਸ ਉਦਾਂ ਹੀ ਸਾਰੇ ਲੱਗੇ ਹੋਏ ਲਾਏ, ਉਵੇਂ ਲਾਏ ਹੋਏ ਆ।
ਹਾਂਜੀ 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 ਹਾਂਜੀ। ਸਭ, ਹਾਂਜੀ, ਸਭ ਬਿਲਕੁਲ ਪਰਫੈਕਟ।
ਤੇ ਮੀਟਰ ਵਗੈਰਾ ਇਹਦੇ ਵਿੱਚ ਨੋਵਾ ਲੱਗਿਆ ਹਨਾ, ਮੀਟਰ ਵੀ ਸਾਡੇ ਵਿੱਚ ਵਿੱਚ ਮੀਟਰ ਅਮਰਦਾਰ ਨੋਵਾ ਗੱਡੀ ਲੱਗਿਆ ਹੋਇਆ, ਮੀਟਰ ਦੇ ਵਿੱਚ ਨੋਵਾ ਗੱਡੀ ਦਾ ਲੱਗਿਆ ਹੋਇਆ ਵਾ।
ਹਾਂਜੀ ਹਾਂਜੀ।
ਤੇ ਫਿਰ ਸ਼ੀਸ਼ੇ ਸ਼ੂਸ਼ੇ ਭਾਈ ਲੈ ਕੇ ਆਉਣ 'ਚ ਕੋਈ ਪ੍ਰੋਬਲਮ ਤਾਂ ਨਹੀਂ ਵੀ ਬਾਹਰੋਂ ਲੈ ਕੇ ਆਉਣ ਦੇ ਵਿੱਚ?
ਬਾਹਰੋਂ ਜਿਹੜਾ ਕੋਈ ਆਉਂਦਾ ਸਮਾਨ ਟੈਚੀਆਂ 'ਚ ਜਦੋਂ ਆਈਦਾ ਲੈ ਆਈਦਾ, ਜਾਂ ਆਪਾਂ ਆਪਣੇ ਕੋਰੀਅਰ ਕਰ ਦਈਦਾ।
ਉਹ ਬਟੇਚਰੀ ਵਿੱਚ ਲਿਆਉਂਦੇ ਸੀ,
ਹਾਂਜੀ, ਪੈਸੇ ਤੇ ਲੱਗਦੇ ਆ ਤੇ।
ਪਰ ਬਾਈ ਪੈਸਾ ਲੱਗਿਆ ਦਸ ਦਾ ਵੀ ਆ, ਦਸ ਦਾ ਵੀ ਆ ਤੇ ਦਸ ਦਾ ਵੀ।
ਹਾਂਜੀ ਹਾਂਜੀ ਹਾਂਜੀ, ਦੱਸਦਾ। ਹਾਂਜੀ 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 ਹਾਂਜੀ।
ਹਾਂ ਬਈ ਮੈਂ ਲੱਗਿਆ ਵਾਂ। ਵੈਸੇ ਹੀ ਇਹ ਗੱਡੀ ਲੰਬੀ ਬਹੁਤ ਲੱਗੀ ਜਾ ਰਹੀ ਆ। ਅਗਰ ਤੁਸੀਂ ਦੱਸਦੇ ਵੀ ਅਸੀਂ ਵੀ ਆਮ ਗੱਡੀ ਤੋਂ ਵੱਡੀ ਬਣਵਾਈ ਆ, ਜਿਵੇਂ ਉਹ ਪਿੱਕੇ ਜਿਹੇ ਜੌਂਗੇ ਜਿਹੇ ਹੁੰਦੇ, ਜਿਵੇਂ ਵੱਡੇ ਵੱਡੇ ਸਾਡੇ ਜੌਂਗੇ ਜਿਹੇ ਹੁੰਦੇ ਜਿਹੜੇ, ਉਹ ਉਦਾਂ ਉਦਾਂ ਹੀ ਉਦਾਂ ਹੀ ਲੱਗ ਰਹੀ ਆ।
ਵੱਡੀ ਬਣਾਈ ਪਹਿਲਾਂ। ਹਾਂਜੀ, ਪਹਿਲਾਂ ਜੀਪਾਂ ਹੁੰਦੀਆਂ ਸੀਗੀਆਂ, ਜੀਪਾਂ ਹੁੰਦੀਆਂ ਸੀ ਪੁਰਾਣੀਆਂ ਇੰਟਰਨੈਸ਼ਨਲ ਵਾਲੀਆਂ, ਉਹ ਇਕਿਆਸੀ ਇੰਚ ਲੰਮੀਆਂ ਹੁੰਦੀਆਂ ਸੀ। ਉਹ ਇਕਿਆਸੀ ਇੰਚ ਉਸ ਹਿਸਾਬ ਨਾਲ ਬਣਾਈ ਆ। ਫਿਰ ਆਹ ਡੋਰਾਂ ਆ, ਬਿੱਲੀਆਂ ਬਹੁਤ ਜ਼ਿਆਦੀਆਂ ਗਈਆਂ, ਬਹੁਤ ਛੋਟੀਆਂ ਡੋਰਾਂ। ਆਮ ਨੋਰਮਲ ਬੰਦਾ ਜਿਹੜਾ ਪਤਲਾ ਪਤਲਾ ਉਹੀ ਬਹਿ ਸਕਦਾ, ਸਾਡੇ ਵਰਗੇ ਤੇ ਵੜਦੇ ਨਹੀਂ ਇਹਦੇ ਵਿੱਚ।
ਹਾਂਜੀ ਹਾਂਜੀ, ਹਾਈ ਸਰੀ ਵਾਲੇ ਬੰਦੇ ਨੂੰ ਔਖਾ ਹੋ ਜਾਂਦਾ।
ਇੱਥੇ ਖੁੱਲੇ ਬੈਠੋ, ਸੀਟ ਗਾਂਹ ਪਛਾਂਹ ਹੁੰਦੀ ਹੈ, ਸਾਰਾ ਕੁਝ ਪ੍ਰੋਬਲਮ ਨਹੀਂ।
ਹਾਂ, ਤੁਸੀਂ ਵਿੱਚ ਬੈਠੇ ਆ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਈ ਬੈਠਣ ਜਾਂ ਤੁਹਾਨੂੰ ਵੀਡੀਓ 'ਚ ਆਪਾਂ ਦਿਖਾਇਆ ਵੀ ਵਿੱਚ, ਉਹ ਵੀ ਦੇਖ ਵੀ ਲੈਣਾ ਦਰਸ਼ਕਾਂ ਨੇ, ਤੇ ਤੁਸੀਂ ਵੀ ਰੋਜ਼ ਬਹਿੰਦੇ ਹੋ, ਤੁਹਾਨੂੰ ਬਹੁਤ ਫਰਕ।
ਹਾਂ, ਸੀਟਾਂ ਗਾਂਹ ਪਛਾਂਹ ਵੀ ਹੁੰਦੀਆਂ, ਜਿੱਥੇ ਮਰਜ਼ੀ ਕਰ ਲਓ, ਜਿੱਦਾਂ ਮਰਜ਼ੀ ਕਰ ਲਓ।
ਗੇਅਰ ਇਹਦੇ ਭਾਜੀ ਉਦਾਂ ਪੰਜ ਹੀ ਆ, ਉਹੀ ਇੰਜਣ ਵਾਲੇ ਗੇਅਰ ਪੰਜ ਹੀ ਆ ਨਾ।
ਪੰਜ ਗੇਅਰ ਆ। ਹਾਂਜੀ, ਨੋਵਾ ਵਾਲੇ ਪੰਜ, ਛੇਵਾਂ ਬੈਕ ਆ।
ਹਾਂਜੀ,
ਤੇ ਆਹ ਹੁੱਡ ਵੀ ਲੰਮਾ ਇਹਦਾ, ਉਧਰੋਂ ਖੁੱਲੀ ਉਹ।
ਆਹ ਤੇ ਖੋਲ ਦੇ ਵੀ ਯਾਰ।
ਆਹ ਆਹ ਹੁੱਡ ਵੀ ਲੰਮਾ ਇਹਦਾ, ਉਦਾਂ ਇੱਦਾਂ ਹੁੰਦਾ ਜੀਪਾਂ ਦਾ, ਛੋਟਾ ਹੁੰਦਾ
ਹਾਂਜੀ, ਛੋਟਾ ਹੁੰਦਾ ਵਾ। ਜਿਵੇਂ ਹੁਣ ਤੁਸੀਂ ਡੇਲੀ ਚਲਾਉਂਦੇ ਹੋ, ਚਲੋ ਤੁਹਾਨੂੰ ਹੌਲੀ ਹੌਲੀ ਤੁਹਾਨੂੰ ਹਿਸਾਬ ਵੀ ਆ ਜਾਣਾ ਤੁਹਾਨੂੰ ਡੇਲੀ ਦਾ, ਤੇ ਤੁਹਾਨੂੰ ਚਲਾਉਣ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਇਦਾਂ ਹੁਣ ਇਦਾਂ ਚਲਾਉਣ ਚਲਾਉਣ ਦੇ ਵਿੱਚ?
ਆ। ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਹੀਂ। ਲੋਕਲ ਮੁੰਡੇ ਵੀ ਚਲਾਈ ਫਿਰਦੇ ਸਾਰੇ।
ਕਿਉਂ ਆਮ ਗੱਡੀ ਨਾਲ ਚੌੜੀ ਵੀ ਹੋ ਗਈ ਤੇ ਮੂਹਰੇ ਟਾਇਰ ਵੀ ਦੂਜੇ ਹੋ ਗਏ,
ਹਾਂਜੀ ਹਾਂਜੀ।
ਨਹੀਂ, ਕੋਈ ਪ੍ਰੋਬਲਮ ਨਹੀਂ, ਵਧੀਆ ਚੱਲਦੀ ਆ।
ਡਬਲ ਟਾਇਰ ਹੋ ਗਏ।
ਹੁੱਡ ਵੀ ਲੰਮਾ ਆ, ਇੰਜਣ ਵਾਲਾ ਸਾਹ ਵੀ ਲੰਮਾ ਆ।
ਲੋਕਲ ਲੈ ਸਕਦੇ।
ਖੁੱਲੀ ਰੱਖ ਕੇ ਬਣਾਈ ਆ ਜੀ, ਐਨ ਤਸੱਲੀਆਂ ਨਾਲ, ਵਰਤੋ ਜਿੰਨੀ ਮਰਜ਼ੀ। ਇਹ ਨਹੀਂ ਵੀ ਔਖੇ ਹੋ ਕੇ ਬਹਿਣਾ ਜਾਂ ਕਿੱਦਾਂ ਆ। ਰਾਤ ਨੂੰ, ਸ਼ਾਮ ਨੂੰ ਲੋਕਲ ਗੇੜੀ ਗੁੜੀ ਦੇਈਦੀ ਇੱਥੇ ਵੀ, ਹਾਂਜੀ ਹਾਂਜੀ, ਜਲੰਧਰ ਜਲੰਧਰ ਤੱਕ ਲਈ ਫਿਰੀ ਦੀ ਆ।
ਸੀ ਵੀ ਟੀ ਵੈਸੇ ਹੀ ਫੇਰ ਹੀ ਫਾਇਦਾ ਜੀ ਬੰਦਾ ਜੇ ਚਲਾਵੇ, ਐਵੇਂ ਪੈਸੇ ਲਾ ਕੇ ਰੱਖਣ ਦਾ ਵੀ ਫਾਇਦਾ ਨਹੀਂ, ਮੁੜ ਕੇ ਐਵੇਂ ਲਿਆ ਕੇ ਅੰਦਰ ਤੁਸੀਂ ਅੰਦਰ ਗੈਰੇਜ 'ਚ ਵਾੜ ਦਿਓ, ਉਹਦਾ ਫਿਰ ਫਾਇਦਾ ਨਹੀਂ ਹੈ।
ਹਾਂਜੀ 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 ਹਾਂਜੀ, ਫਾਇਦਾ ਨਹੀਂ। ਹਾਂਜੀ
ਠੀਕ ਆ, ਹੁਣ ਤੁਸੀਂ ਬਾਹਰ ਵੀ ਲੈ ਕੇ ਜਾਣੀ ਆ, ਉੱਥੇ ਵੀ ਤੁਸੀਂ ਚਲਾਓ ਇਹਨੂੰ, ਫੇਰ ਹੀ ਫਾਇਦਾ ਵਾ।
ਹਾਂਜੀ ਹਾਂਜੀ ਹਾਂਜੀ,
ਨਹੀਂ ਨਹੀਂ ਰੁਪਏ ਰੁਪਈਆ ਲਾਉਣ ਦਾ ਤਾਂ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ ਜੇ ਆਪਾਂ ਅੰਦਰ ਹੀ ਖੜਾ ਦੇਣੀ ਆ।
ਫਾਇਦਾ।
ਜੇ ਕਈ ਬੰਦੇ ਹੁਣ ਤਿਆਰ ਕਰਵਾ ਲੈਂਦੇ ਨੇ, ਛੱਡ ਜਾਂਦੇ ਨੇ, ਮਗਰੋਂ ਕੋਈ ਚਲਾਉਣ ਵਾਲਾ ਨਹੀਂ ਰਹਿੰਦਾ।
ਹਾਂਜੀ ਹਾਂਜੀ
ਹੁਣ ਜਿਵੇਂ ਤੁਸੀਂ ਚਲੋ ਚਲੇ ਗਏ, ਤੁਸੀਂ ਮਹੀਨੇ ਲੈ ਜਾਓਗੇ ਬਾਹਰ, ਦੋ ਮਹੀਨੇ ਲੈ ਜਾਓਗੇ, ਕੋਈ ਗੱਲ ਨਹੀਂ, ਤੁਹਾਡਾ ਬ੍ਰਦਰ ਤਾਂ ਹੈਗਾ ਨਾ ਚਲਾਉਣ ਵਾਲਾ ਮਗਰ, ਵੀ ਬ੍ਰਦਰ ਚਲਾਊ ਤਾਂ ਸਹੀ ਨਾ।
ਹਾਂਜੀ ਹਾਂਜੀ ਹਾਂਜੀ, ਲੈ ਜਾਣੀ ਲੈ ਜਾਣੀ ਲੈ ਜਾਣੀ। ਹਾਂਜੀ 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 ਹਾਂਜੀ।
ਇਹ ਖੜੀ ਗੱਲ ਨਹੀਂ ਤਾਂ ਨਹੀਂ ਹੈ ਜੇ ਦੇਖਿਆ ਜਾਵੇ, ਚੱਲੂਗੀ।
ਮਿੱਤਰ ਹੋਰ ਬਣਾਉਣ ਡਿਆ ਇੱਕ ਮੇਰਾ ਮਿੱਤਰ ਆ, ਉਹਦਾ ਨਾਮ ਜਗਸੀਰ ਸ਼ੀਰਾ ਆ, ਤੇ ਉਹਨੇ ਜੋਂਗਾ ਤਿਆਰ ਕਰਵਾਇਆ।
ਅੱਛਾ ਜੀ, ਅੱਛਾ ਵੱਡਾ ਜਾਊਗਾ ਉਹ।
ਬਣ ਜਾਊਂਗਾ, ਉਹ ਇਕੱਠੇ ਹੀ ਭੇਜਣੇ ਆ ਅਸੀਂ ਫਿਰ।
ਹਾਂ
ਉਹਨਾਂ ਦੀਆਂ ਰੈਡੀ ਹੋ ਰਹੀਆਂ, ਹੋਈ ਆਲਮੋਸਟ ਉਹ ਵੀ ਤਿੰਨ ਚਾਰ ਗੱਡੀਆਂ ਇਕੱਠੀਆਂ ਭੇਜਣੀਆਂ।
ਚਲੋ ਉਹ ਵੀ ਪੰਜ ਚੌ ਚੌ ਦਿਨਾਂ ਨੂੰ ਉਹ ਵੀ ਚਲੋ ਆਜੂ, ਦਸਾਂ ਦਿਨਾਂ ਨੂੰ ਆਜੂ।
ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਦਵਾਂਗੇ ਐਡਰੈਸ, ਮੋਗੇ ਖੜੀ ਆ ਉਹ, ਜੋਂਗਾ ਮੋਗੇ ਖੜਾ।
ਹਾਂਜੀ ਹਾਂਜੀ ਠੀਕ ਆ ਜੀ। ਗੱਡੀ ਵਾਕਈ ਸੋਹਣੀ ਤਿਆਰ ਹੋਈ ਆ।
ਹਾਂਜੀ ਹਾਂਜੀ,
ਵੈਸੇ ਚਲੋ ਟੋਇਟਾ ਦਾ ਤਾਂ ਵੈਸੇ ਹੀ ਇੰਜਣ ਤੁਹਾਨੂੰ ਪਤਾ ਹੀ ਆ ਵੀ ਮਰਦਾ ਹੀ ਨਹੀਂ ਹੈ, ਜਿੰਨਾ ਮਰਜ਼ੀ ਬਾਹਰ ਚਲਾ ਲਓ, ਇੰਡੀਆ 'ਚ ਚਲਾ ਲਓ, ਜਿੱਥੇ ਤੁਸੀਂ ਕੈਨੇਡਾ ਰਹਿੰਦੇ ਹੋ ਉੱਥੇ ਜਿੰਨਾ ਮਰਜ਼ੀ ਰਹਿੰਦੇ, ਕਿਹੜਾ ਮਰਨਾ।
ਸਾਫ਼ ਹੁੰਦਾ ਬਹੁਤ, ਮਰਦਾ ਹੀ ਨਹੀਂ। ਹਾਂਜੀ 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 ਹਾਂਜੀ।
ਇੱਕ ਉਹਦਾ ਹੈ ਪੈਟਰੋਲ ਆ, ਪੈਟਰੋਲ ਦਾ ਵੈਸੇ ਨਹੀਂ ਕੁਛ ਹੁੰਦਾ ਜੀ, ਪੈਟਰੋਲ ਨੂੰ ਵੈਸੇ ਨਹੀਂ ਕੁਛ ਹੁੰਦਾ।
ਇਹ ਰਿਪੇਅਰ ਕੱਢਣੀ ਨਹੀਂ ਇਹਨੇ ਪੈਟਰੋਲ ਨੇ, ਤੇ ਨਾ ਦੂਜੀ ਗੱਲ।
ਡੀਜ਼ਲ ਤਾਂ ਹੋ ਸਕਦਾ ਮਾੜਾ ਮੋਟਾ ਹਲੇ ਕੋਈ ਦੋ ਚਾਰ ਪਰਸੈਂਟ,
ਹਾਂਜੀ, ਤੇਲ ਦਾ ਕੋਈ ਫਰਕ ਨਹੀਂ ਇੰਨਾ ਖਾਸ ਵੀ, ਥੋੜਾ ਬਹੁਤ ਦਸ ਹਜ਼ਾਰ ਰੁਪਈਏ ਦਾ ਲੀਟਰ ਮਗਰ ਫਰਕ ਆ, ਪਰ ਉੱਦਾਂ ਵੀ ਕੁਛ ਵੀ।
ਉਹ ਦਸ ਰੁਪਏ ਦਾ ਐਡਾ ਕੋਈ ਖਾਸ ਗੱਲ ਨਹੀਂ ਹੈਗੀ ਜੀ।
ਹਾਂਜੀ, ਜੇ ਸ਼ੌਕ ਹੈ ਤਾਂ ਫਿਰ ਪੂਰਾ ਭਰਨਾ ਚਾਹੀਦਾ
ਹਾਂ ਉਹ ਤਾਂ ਵੈਸੇ ਵੀ ਕੰਪਨੀਆਂ ਸਾਰੀਆਂ ਗੱਡੀਆਂ ਅਠਾਰਾਂ ਉੱਨੀ ਤੋਂ ਬਾਅਦ ਸਿਸਟਮ ਦਾ ਸਿਸਟਮ ਹੋਗਾ, ਨਾਲੇ ਪਿੱਛੇ ਬੈਠਣ ਨੂੰ ਹੋ ਗਿਆ ਉਹਦੇ ਉੱਤੇ, ਉਹਨਾਂ ਜਿਵੇਂ ਮਰਜ਼ੀ ਬੈਠੇ ਰਹੋ, ਉਹਦਾ ਇੱਕ ਤਰ੍ਹਾਂ ਦੀ ਸੀਟ ਆ, ਉਹਦਾ ਇੱਕ ਤਰ੍ਹਾਂ ਦੀ ਸੀਟ ਆ।
ਪੈਟਰੋਲ ਤੇ। ਬੈਠਣ ਨੂੰ ਆ। ਹਾਂਜੀ, ਖੁੱਲ੍ਹੇ ਬੈਠ ਹੋ ਜਾਂਦਾ, ਕਈ ਬ- ਬਹਿ ਜਾਂਦੇ ਜੀ। ਦੂਜੀਆਂ ਗੱਡੀਆਂ 'ਚ ਬ- ਬੈਠ ਹੀ ਨਹੀਂ ਹੁੰਦਾ।
ਹਾਂਜੀ, ਕੱਲੀ ਆ ਫਿਨਿਸ਼ਿੰਗ ਫਿਨਿਸ਼ਿੰਗ ਤੇ
ਲੱਖ ਲੱਗ ਗਿਆ ਤੇ ਡੇਢ ਲੱਖ ਫਿਨਿਸ਼ਿੰਗ ਤੇ ਹੀ, ਅਹ ਸੀਟਾਂ ਤੇ ਤੇ ਡੈਸ਼ਬੋਰਡ ਤੇ।
ਜਾਣੀ ਡੇਢ ਲੱਖ ਰੁਪਏ ਦਾ ਇੱਥੇ ਜਾਣੀ ਕਿ ਡੈਸ਼ਬੋਰਡ ਦੇ ਉੱਤੇ ਫਿਨਿਸ਼ਿੰਗ ਵਗੈਰਾ ਤੇ ਲੱਗ ਗਿਆ ਗੱਲ ਆ।
ਹਾਂਜੀ, ਲ- ਲੁਧਿਆਣਿਓਂ ਕਰਾਈ ਆ ਅਮ, ਕੰਧਕਾਰ
ਸਕੰਦਕਾਰ ਵਾਲੇ।
ਸਕੰਦਕਾਰ ਵਾਲੇ, ਲੁਧਿਆਣੇ ਵਾਲੇ ਸਕੰਦਕਾਰ ਵਾਲੇ।
ਵਾਲਿਆਂ ਦੇ, ਜਿੱਥੇ ਨਵੀਆਂ ਗੱਡੀਆਂ ਲਿਆ ਕੇ ਲੋਕੀ ਖੜੇ ਕਰਕੇ ਤਿਆਰ ਕਰਵਾਉਂਦੇ ਆ।
ਹਾਂਜੀ ਹਾਂਜੀ। ਇਹ ਸਟੀਰੀਓ ਵਗੈਰਾ ਤੁਸੀਂ ਆਪਦੀ ਮਰਜ਼ੀ ਨਾਲ ਲਵਾਇਆ ਵਿੱਚ ਕਿ ਜਾਂ ਵਿੱਚ ਉਹਨਾਂ ਦੀ ਚੁਆਇਸ ਸੀਗੀ ਇਹ?
ਹਾਂਜੀ ਹਾਂਜੀ, ਨਹੀਂ ਆਪਣੀ ਮਰਜ਼ੀ ਆ।
ਤੁਸੀਂ ਆਪਦੀ ਮਰਜ਼ੀ ਨਾਲ ਲਵਾਇਆ, ਸਾਨੂੰ ਇਦਾਂ ਦਾ ਇੰਟੀਰੀਅਰ ਚਾਹੀਦਾ ਅੰਦਰ, ਹਨਾ।
ਹਾਂਜੀ ਹਾਂਜੀ ਹਾਂਜੀ, ਇੰਟੀਰੀਅਰ ਵੀ ਸਾਡੀ ਪਸੰਦ ਆਪਦੀ ਆ।
ਚੀਜ਼ ਵਾਕਈ ਸੋਹਣੀ ਆ।
ਹਾਂਜੀ
ਆਹ ਵੀ ਚੀਜ਼ ਸੋਹਣੀ ਬਣੀ ਹੋਈ ਆ, ਜਿਹੜੀ ਅੰਦਰ ਸਪੋਰਟ ਲਾਈ ਆ ਨਾ, ਜਿਹੜੀ ਆਹ ਛੱਤ ਵਾਲੀ ਆਹ, ਇਹ ਵੀ ਸੋਹਣੀ ਲੱਗੀ ਹੈ, ਨਰੋਈ ਆ ਚੀਜ਼ ਆ ਬਾਹਲੀ, ਇਹ
ਹਾਂਜੀ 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 ਹਾਂਜੀ, ਨਰੋਈ ਪੂਰੀ।
ਡਬਲ ਸਪੋਰਟ ਲਾਤੀ ਉਹਨੇ।
ਉਹੀ ਆ ਨਾ, ਜ਼ਿਆਦਾ ਵਧੀਆ ਵਾ ਇਹ, ਮੁੜਦੀ ਨਹੀਂ ਕੋਈ ਹੋਰ ਨਹੀਂ ਕੁਛ ਹੁੰਦਾ।
ਹਲੇ ਹਲੇ ਅੱਛਾ।
ਕੰਮ ਕੀਤਾ, ਹੁੱਡ ਤਾਹਾਂ ਚਲੀ ਜਾਂਦੀ ਤੇ ਹੁੱਡ ਥੱਲੇ ਚਲੀ ਜਾਂਦੀ ਆ, ਤੇ ਇਹਦੇ ਨਾਲ ਬੂਫਰ ਨੂੰ ਵੀ ਕੋਈ ਨੁਕਸਾਨ ਨਹੀਂ ਹੈਗਾ ਜਿਹੜਾ ਥੱਲੇ ਦਾ ਸਿਸਟਮ। ਕੀ ਨਾਂ ਤੇ ਵਰਕਸ਼ਾਪ ਆ ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਗਾਲ ਮੋਟਰ ਦੇ ਨਾਂ ਤੇ ਵਰਕਸ਼ਾਪ ਆ ਜੀ। ਮੋਬਾਈਲ ਨੰਬਰ ਸਾਡਾ ਹੈਗਾ ਅਠਾਨਵੇਂ ਅੱਠ ਸੌ ਇਕਿਆਸੀ ਜ਼ੀਰੋ ਤੇਰਾਂ ਤੇਰਾਂ, ਪਲੱਸ ਚੁਰਾਨਵੇਂ ਛੇ ਛਿਆਲੀ ਜ਼ੀਰੋ ਤੇਰਾਂ ਤੇਰਾਂ। ਕਈ ਮੋਬਾਈਲ ਨੰਬਰ ਨੇ ਉਹਦੇ ਮਗਰ ਆਪਣਾ ਲੱਗਿਆ ਹੋਇਆ ਲੋਗੋ।
ਲੋਗੋ ਵੀ ਟਰੈਕਟਰ ਦੇ ਮਗਰ ਲੱਗਿਆ ਵੀ ਹੋਇਆ ਵਾ।
ਹਾਂਜੀ ਹਾਂਜੀ ਹਾਂਜੀ।
ਬਾਈ ਹੁਣਾਂ ਦਾ ਜਿਹੜੀ ਵਰਕਸ਼ਾਪ ਆ ਜੀ ਐਮ ਉਹ ਗਾਲਬ ਕਲਾਂ ਜਾਣੀ ਨਾਂ ਦੇ ਉੱਤੇ ਮਸ਼ਹੂਰ ਆ ਪੂਰਾ ਹੀ।
ਗਾਲ ਮੋਟਰ।
ਬਾਈ ਹੁਣੀ ਆਹ ਜਿਹੜਾ ਗੇਟ ਬਣਿਆ ਹੋਇਆ ਸਿੱਧਾ, ਇਹ ਬਾਈ ਹੁਣਾਂ ਸਿੱਧੇ ਘਰ ਤੋਂ ਹੀ ਆ ਜਾਂਦਾ ਵਾ, ਘਰ ਦੇ ਵਿੱਚ ਹੀ ਵਰਕਸ਼ਾਪ ਆ।
ਹਾਂਜੀ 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 ਹਾਂਜੀ
ਤੇ ਭੋਲਾ ਜੀ, ਜੀ ਤੋਂ ਮਰਜ਼ੀ ਪੁੱਛ ਲਿਓ ਵੀ ਭੋਲੇ ਦੇ ਘਰੇ ਜਾਣਾ, ਭੋਲਾ ਮਿਸਤਰੀ ਦੇ ਘਰੇ ਜਾਣਾ, ਜਿੱਥੋਂ ਮਰਜ਼ੀ। ਆਹ ਜਿਹੜਾ ਖੱਬੇ ਪਾਸੇ ਜਿਹੜੀ ਸੜਕ ਆਉਂਦੀ ਆ ਸਿੱਧੀ ਕਲੇਰਾਂ ਤੋਂ ਆ ਜਾਂਦੀ ਆ, ਜਾਂ ਸੱਜੇ ਪਾਸੋਂ ਆਈ ਇੱਧਰਲੀ ਸਾਈਡ ਤੋਂ ਆਈ ਆ ਤਾਂ ਸਿੱਧਾ ਇਹ ਪਿੰਡਰ ਕਲਾਂ ਧਰਮਕੋਟ ਵਾਲੀ ਸਿੱਧੀ ਸੜਕ ਸਿੱਧੀ ਪਿੰਡ ਗਾਲਬ ਕਲਾਂ ਦੀ ਆ ਜਾਂਦੀ ਆ।
ਹਾਂਜੀ। ਗੱਲ
ਸਿੱਧੀ ਜੀਟੀ ਰੋਡ ਤੋਂ ਵੀ ਸਿੱਧੀ ਸੜਕ ਆਉਂਦੀ ਆ ਇੱਕ, ਇਹ ਮੇਨ ਹੁੰਦੀ ਆ।
ਹਾਂਜੀ ਹਾਂਜੀ।
ਫੈਰਨੀ ਦੇ ਉੱਤੇ ਹੀ ਬਾਈ ਹੁਣਾਂ ਦਾ ਘਰ ਆ, ਰੋ ਮੇਨ ਰੋਡ ਦੇ ਉੱਤੇ ਨੇ। ਤੇ ਬਾਈ।